6-7 ਸਾਲ ਤੋਂ ਮੇਰੀ ਪੂਰੀ ਗੌਰ ਇੱਧਰ ਹੀ ਆ ਬਸ।
ਅੱਛਾ।
ਤੇ ਆਪਾਂ ਇਹਨਾਂ ਦਾ ਦਿੱਤਾ ਖਾਂਦੇ ਆ ਜੀ, ਇਹਨਾਂ ਦੀ ਸੇਵਾ ਕਰੀਦੀ ਆ। ਵੀ ਯਾਨੀ ਹੁਣ ਮਨ ਨੂੰ ਕਰੜਾ ਕਰਿਆ ਵਾ ਵੀ ਬਸ ਹੁਣ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਜੀ।
ਆਪਣੀ ਤਾਂ ਛੋਟੀ ਜਿਹੀ ਵੀ ਸੱਟ ਵੱਜ ਨਾ ਬੰਦੇ ਨੂੰ ਫਿਕਰ ਬਣ ਜਾਂਦਾ। ਸਰੀਰ ਦਾ ਇੱਕ ਅੰਗ ਕੱਟਿਆ ਗਿਆ, ਲੱਤ ਕੱਟੀ ਗਈ, ਉਹ ਕਿਹੋ ਜਿਹੇ ਹਾਲਾਤ ਸੀ ਫਿਰ, ਕਿਹੋ ਜਿਹੀ ਕੰਡੀਸ਼ਨ ਚੋਂ ਲੰਘੇ ਤੁਸੀਂ? ਹੂੰ।
ਟਰੈਕਟਰ ਜਮਾ ਪਲਟ ਗਿਆ ਸੀ, ਚਾਰੇ ਟਾਇਰ ਤਾਂ ਸੀ, ਕੋਈ ਸਾਡੀ ਤਾਂ ਆਸ ਉਮੀਦ ਨਹੀਂ ਸੀ ਰੱਖਣ ਵਾਲਾ ਵਾਹਿਗੁਰੂ ਗੁਰੂ ਰਾਮਦਾਸ।
ਅੱਛਾ। ਹੂੰ।
ਹੁਣ ਵੀ ਮਨ ਭਰ ਆਉਂਦਾ ਵੀ ਹਨਾ ਸਮਾਂ ਚੇਤੇ ਕਰਕੇ, ਪਰ ਹੁਣ ਇਹਨਾਂ 'ਚ ਰਹਿ ਕੇ ਰਿਲੈਕਸ ਰਹਿਣਾ ਮੈਂ ਬਹੁਤ।
ਬਿਲਕੁਲ।
ਮੈਂ 4 ਸਾਲ ਲਾਏ ਸੀ ਜੀ ਬਾਹਰ ਲਾਣ, ਪਹਿਲਾਂ ਛੁੱਟੀ ਆ ਕੇ ਮੈਰਿਜ ਕਰਵਾ ਗਿਆ ਸੀ, ਦੁਬਾਰਾ ਛੁੱਟੀ ਬੱਚਾ ਹੋਇਆ ਸੀ ਮੇਰੇ ਗੁੱਡੀ ਵੱਡੀ।
ਹੂੰ। ਹਾਂ।
ਮੇਰਾ ਡੈਡੀ ਮੈਨੂੰ ਕਹੇ ਵੀ ਤੂੰ ਰਹਿਣ ਦੇ, ਰੁਕ ਜਾ ਹਜੇ ਥੋੜਾ ਟਾਈਮ ਹੋਇਆ, ਤੇ ਮੈਂ ਬਸ ਉਹ ਮਹਾਰਾਜ ਵੱਲੋਂ ਜੋ ਹੋਣੀ ਹੋਵੇ।
ਹਾਂ। ਹੂੰ।
ਬਹੁਤ ਦੁੱਖ ਵੇਖਿਆ, ਜਿੰਨੇ ਕੁ ਮੈਂ ਕਮਾਏ ਉਦੋਂ ਦੁੱਗਣੇ ਤਿੱਗਣੇ ਮੇਰੇ ਉੱਤੇ ਵੀ ਲੱਗੇ। ਹਾਲਾਤ ਕੋਸ਼ਿਸ਼ ਜਿੰਨੇ ਕੁ ਮੈਂ ਸੁਧਾਰੇ ਸੀ ਬਾਹਰ ਜਾ ਕੇ, ਉਦੋਂ ਦੁੱਗਣੇ ਤਿੱਗਣੇ ਮੈਂ ਆਪਦੇ ਪੈਰੀਂ ਆਪਦੇ ਹੱਥੀਂ ਆਪ ਖਰਾਬ ਕਰ ਲਏ।
ਹੂੰ।
ਪਹਿਲਾਂ ਪਸ਼ੂਆਂ ਦਾ ਧਾਰਾਂ ਧੂਰਾਂ ਚੋ ਲਈ ਦੀਆਂ, ਦਾਣਾ ਸੱਟ ਕੇ, ਉਦੋਂ ਬਾਅਦ ਸਾਫ਼ ਸਫਾਈ, ਪਸ਼ੂ ਨਵਾ ਲਏ, ਫਰਸ਼ਾਂ ਧੋ ਲਈਆਂ ਜੀ।
ਹੂੰ। ਹੂੰ।
ਰੂਟੀਨ 'ਚ ਕਰਦੇ ਹਾਂ ਆਪਾਂ ਇਹ। ਜਵਾਕਾਂ ਦੀਆਂ ਫੀਸਾਂ, ਹੋਰ ਖਰਚੇ ਮੇਰੇ ਜਾਣ ਆਉਣ ਦੇ, ਜਾਂ ਜਿੱਦਾਂ ਦਾ ਵੀ ਲਾ ਲਓ, ਇਹਨਾਂ ਦਾ ਹੀ ਕੁਛ ਬਣਾਉਣਾ ਕਰਨਾ ਆਪਾਂ, ਜਾਣੀ ਵੀ ਇਹ ਬਹੁਤ ਜ਼ਿਆਦਾ ਵਧੀਆ ਕੰਮ ਆ।
ਹੂੰ।
ਖੇਤੀ ਵਾਲੇ ਤਾਂ ਅਸੀਂ ਜੀ ਖਾਈ ਬੈਠੇ ਹੁੰਦੇ ਆ ਤਕਰੀਬਨ, ਵਿਆਜ ਵੂਜ ਵੀ ਇੱਧਰੋਂ ਸਾਰਾ ਜੋ ਲਿਮਟ ਲੋਨ ਸਾਰਾ ਇੱਧਰੋਂ ਜਾਣਾ।
ਘਰ ਹਾਂ। ਹਾਂ। ਹਾਂ।
ਮੈਂ ਨਹੀਂ ਝੂਠ ਮਾਰਦਾ, ਮੈਂ ਤਾਂ ਪਿਛਲੀ ਵਾਰੀ ਦਵਾਈਆਂ ਦੇ ਵੀ ਇਹਨਾਂ 'ਚੋਂ ਦੇ ਕੇ ਆਇਆ। ਲੋਕ ਬਾਹਰ ਨੂੰ ਭੱਜਦੇ ਆ, ਚੱਲ ਹੁਣ ਮੈਂ ਵੀ ਭੱਜਿਆ ਸੀ, ਮੈਂ ਇਹ ਨਹੀਂ ਆਂਦਾ ਮੈਂ ਗਿਆ ਨਹੀਂ, ਉਦੋਂ ਵੀ ਤਾਂ ਪਸ਼ੂ ਸੀਗੇ ਵੀ, ਜਾਣੀ ਮੈਂ ਇਹਨੂੰ ਮਜਬੂਰੀ ਬਸ ਸਟਾਰਟ ਕੀਤਾ ਸੀ।
ਹੂੰ। ਹੂੰ। ਅੱਛਾ।
ਹਾਂ, ਜਦੋਂ ਵੀ ਕਿਤੇ ਕੰਮ ਕਰਨ ਜੋਗੇ ਨਹੀਂ ਤੇ ਮੈਂ ਕਾਮਯਾਬ ਹੋ ਗਿਆ। ਜਿਹੜਾ ਤੰਦਰੁਸਤ ਬੰਦਾ ਜਿਹਦੇ ਕੋਲੇ ਬਜਟ ਵੀ ਹੈਗਾ ਆਪਦਾ, ਇੱਥੇ ਤੋਰੇ ਰਲ ਕੇ ਜੀ, ਰਲ ਕੇ, ਪਰ ਏਕੇ ਤੋਂ ਬਿਨਾਂ ਤਾਂ ਕੁਝ ਵੀ ਹੈ ਨਹੀਂ।
ਹੂੰ। ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦੇ। ਹੂੰ।
ਜੇ ਸਾਰੇ ਰਲ ਕੇ ਕਰਾਂਗੇ ਤਾਂ ਬਹੁਤ ਛੇਤੀ ਹੋ ਜਾਂਦਾ। ਜੇ ਹੁਣ ਮੈਂ ਕਹੂੰਗਾ ਵੀ ਮੈਂ ਇਕੱਲਾ ਨਹੀਂ, ਉਹ ਨਹੀਂ ਗੱਲ ਬਣ ਜੀ।
ਹੂੰ।
ਮੈਂ ਤਾਂ ਕਿਤੇ ਰਿਸ਼ਤੇਦਾਰੀ 'ਚ ਵੀ ਉੱਠ ਜਾ ਤੇ ਆਥਣ ਨੂੰ ਐਂ ਹੋਣ ਲੱਗ ਜਾਂਦਾ।
ਹੂੰ।
ਆਥਣ ਤੋਂ ਪਹਿਲਾਂ ਘਰੇ ਪਹੁੰਚਣਾ, ਜਿਵੇਂ ਮਰਜ਼ੀ ਪਹੁੰਚਾ, ਬਾ ਆ ਕੇ ਆਈ ਪਸ਼ੂ ਹੀ ਲਿੱਸੇ ਲੱਗੀ ਜਾਂਦੇ ਆ, ਸਹੁੰ ਲੱਗੇ ਪਸ਼ੂ ਆਏ ਲੱਗਣਗੇ।
ਹੂੰ। ਹਾਂ।
ਜੇ ਮੰਨ ਲਓ ਵੀ 8 ਤੋਂ 10 ਘੰਟੇ ਪਾਸੇ ਹੋ ਗਿਆ ਵੀ ਖਣੀ ਇਹਨਾਂ ਨੇ ਪੱਠਾ ਉਨਾ ਪਾਇਆ ਜਾਂ ਦਾਣਾ ਘੱਟ ਪਾਇਆ, ਵੀ ਐ ਪਸ਼ੂ ਉਧਰੇ ਉਧਰੇ ਜਿਹੇ ਲੱਗੀ ਜਾਂਦੇ।
ਹਾਂ। ਹੂੰ।
ਸੋਹਣੀ ਕਮਾਈ ਹੈ, ਜੇ ਇੱਕ ਦਸੀ ਖਾ ਵੀ ਜਾਣਗੀਆਂ, ਦੋ ਤਿੰਨ ਬਚਾਉਂਦੀਆਂ ਯਾਰ, ਦੋ ਤਾਂ ਬਚਾਉਂਦੀਆਂ ਹੀ।
ਬਚਾਉਂਦੀ। ਹੂੰ, ਜਾਣੀ ਘਾਟੇ ਵਾਲਾ ਸੌਦਾ ਨਹੀਂ।
ਨਹੀਂ, ਘਾਟੇ ਵਾਲਾ ਮੈਂ ਤਾਂ ਨਹੀਂ ਮੰਨਦਾ, ਘੱਟ ਪਸ਼ੂਆਂ 'ਚ ਬਾਈ ਕੋਈ ਬਚਤ ਨਹੀਂ, ਤੈਨੂੰ ਸਿੱਧੀ ਗੱਲ ਦੱਸਦਾ।
ਹੂੰ। ਘੱਟ।
ਪਰ ਇੱਥੋਂ ਤੱਕ ਆਉਣ ਲਈ ਕਰਨਾ ਬਹੁਤ ਔਖਾ ਪੈਂਦਾ, ਸਮਾਂ ਬਹੁਤ ਲੱਗਦਾ।
ਹੂੰ।
ਮੈਂ ਪੂਰੀ ਤੰਗੀ 'ਚ ਜਦੋਂ ਮੈਂ ਲੋਕਾਂ ਦੇ ਪੈਸੇ ਦੇਣੇ, ਘਰੇ ਲੋਕ ਗੇੜਾ ਮਾਰਦੇ ਸੀ ਨਾ, ਉਹਨਾਂ ਟਾਈਮਾਂ 'ਚ ਮੈਂ ਉਧਾਰ ਮੱਝਾਂ ਲਈਆਂ ਵਾ, ਜਿਉਂਦੇ ਰਹਿਣ ਉਹ ਜਿਹੜੇ ਬਾਈ ਉਹਨਾਂ ਟਾਈਮਾਂ 'ਚ ਸੰਗਲ ਖੁਲਾਈ ਗਏ।
ਬਿਲਕੁਲ। ਹੂੰ। ਹੂੰ। ਸਹੀ ਗੱਲ ਹੈ।
ਮੈਂ ਤਾਂ ਉਹਨਾਂ ਦਾ ਧੰਨ, ਮੇਰੇ ਪੈਰ ਲੱਗ ਗਏ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਇਹੋ ਜਿਹੇ ਹਾਦਸੇ ਵਾਪਰਦੇ ਆ ਜਿਹਦੇ ਤੋਂ ਅਸੀਂ ਬਹੁਤ ਨਿਰਾਸ਼ ਹੋ ਜਾਂਦੇ ਆ, ਪਰ ਅੱਜ ਇੱਕ ਕਹਾਣੀ ਤੁਹਾਡੇ ਅੱਗੇ ਇਹੋ ਜਿਹੀ ਲੈ ਕੇ ਆਏ ਆ, ਜਿਹੜਾ ਕੋਈ ਨਿਰਾਸ਼ ਆ, ਜਿਹੜਾ ਕੋਈ ਲੱਗਦਾ ਕਿ ਮੇਰੇ 'ਚ ਕੁਝ ਕਾਬਲੀਅਤ ਨਹੀਂ, ਕੁਝ ਬੰਦੇ ਇਦਾਂ ਸੋਚਦੇ ਆ, ਉਹਨਾਂ ਦੇ ਤਾਂ ਜ਼ਰੂਰ ਸੁਣਨ ਵਾਲੀ ਆ, ਕਿਉਂਕਿ ਇਸ ਕਹਾਣੀ ਦੇ ਵਿੱਚ ਇੰਨੀ ਜ਼ਿਆਦਾ ਪੋਜ਼ਿਟਿਵਿਟੀ ਆ। ਤੁਸੀਂ ਜਦੋਂ ਸੁਣੋਗੇ ਕਹਾਣੀ ਤਾਂ ਆਪਣੇ ਆਪ ਤੁਸੀਂ ਸੋਚੋਗੇ ਕਿ ਹਾਂ, ਵੀ ਬੰਦਾ ਇੱਦਾਂ ਵੀ ਉੱਠ ਸਕਦਾ ਉੱਪਰ। ਤਾਂ ਸਾਡੇ ਨਾਲ ਬਾਈ ਅਮਨਦੀਪ ਰਹਿਣਗੇ, ਜਿਨ੍ਹਾਂ ਦਾ ਪਿੰਡ ਰਾਮੂਵਾਲਾ, ਜ਼ਿਲ੍ਹਾ ਮੋਗਾ। ਬਾਈ ਅਮਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਚਾਹੂੰਗਾ ਤੁਸੀਂ ਆਪਣੀ ਕਹਾਣੀ ਆਪਣੇ ਬੋਲਾਂ ਰਾਹੀਂ ਜ਼ਰੂਰ ਦੱਸੋ, ਜਿਵੇਂ ਤੁਹਾਡੀ ਇੱਕ ਲੱਤ ਕੱਟੀ ਗਈ ਸੀ ਨਾ, ਉਹ ਹਾਦਸਾ ਕਿਵੇਂ ਵਾਪਰਿਆ ਤੇ ਕਿਵੇਂ ਉੱਠੇ ਫਿਰ ਅੱਗੇ ਨੂੰ ਆਏ।
ਮੇਰਾ ਨਾ ਜੀ ਐਕਸੀਡੈਂਟ ਹੋ ਗਿਆ ਸੀ 2016 'ਚ।
ਹੂੰ
ਅਸੀਂ ਅਨੰਦਪੁਰ ਸਾਹਿਬ ਗਏ ਸੀ, ਸਾਡੇ ਪਿੰਡੋਂ ਜਾਂਦੇ ਹੁੰਦੇ ਸੀ 25-26 ਸੀ ਮੁੰਡੇ, ਅਤੇ ਉੱਥੋਂ ਵਾਪਸੀ 'ਤੇ ਸਾਡਾ ਐਕਸੀਡੈਂਟ ਹੋ ਗਿਆ ਸੀਗਾ, ਜਿਹਦੇ 'ਚ ਮੇਰੀ ਲੱਤ ਕੱਟੀ ਗਈ ਸੀ।
ਹੂੰ
ਅਤੇ ਉਹ ਜਾਣੀ ਉਹ ਤੋਂ ਬਾਅਦ ਜਾਣੀ ਲੰਮਾ ਸਮਾਂ ਜਾਣੀ ਇਹ ਚੀਜ਼ ਨੂੰ ਲੱਗਾ, ਲੱਤ ਕੱਟੀ ਗਈ, ਉਹ ਫੇਰ ਨਹੀਂ ਲੋਟ ਆਈ ਸਾਣੀ। ਇਹ 3.5 4 ਸਾਲ ਜਾਣੀ ਆਪਾਂ ਡਾਕਟਰਾਂ ਦੇ ਇਸੇ ਚੱਕਰ 'ਚ ਰਹੇ।
ਹੂੰ।
ਉਹ ਤੋਂ ਬਾਅਦ ਜਾ ਕੇ ਦੁਬਾਰਾ ਆਪਰੇਸ਼ਨ ਕਰਾਏ, ਫੇਰ ਜਾ ਕੇ ਕਿਤੇ ਹੁਣ ਸੈੱਟ।
ਅੱਛਾ, ਇਹ ਸਾਰਾ ਜਦੋਂ ਹਾਦਸਾ ਕਿਵੇਂ ਵਾਪਰਿਆ, ਮਤਲਬ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਹਾਂ ਲੱਤ 'ਤੇ ਸੱਟ ਲੱਗ ਗਈ, ਕਿੱਦਾਂ ਸਾਰੀ ਉਹ ਗੱਲ ਹੋਈ? ਹੂੰ ਹੂੰ
ਜਦੋਂ ਅਸੀਂ ਉੱਥੋਂ ਆਉਂਦੇ ਪਏ ਸੀ, ਟਰੈਕਟਰ ਤੇਜ਼ ਮੰਨ ਲਓ ਜਾਂ ਕਿਸੇ ਦੀ ਗਲਤੀ ਮੰਨ ਲਓ ਵੀ ਜਾਣੀ ਹੋ ਗਿਆ ਸਾਡੇ ਨਾਲ, ਉਹ ਉਦੋਂ ਮੈਨੂੰ ਪਤਾ ਮੇਰੇ ਸਾਹਮਣੇ ਹੀ ਸੀ, ਮੈਨੂੰ ਨਹੀਂ ਚੱਕਰ ਆਏ ਗੇ ਵੀ ਜਾਣੀ ਮੈਨੂੰ ਹਜੇ ਵੀ ਉਵੇਂ ਚੇਤੇ ਆ ਸੀਨ ਉਹ, ਵੀ ਜਿੱਦਾਂ ਸਾਡੇ ਟਰੈਕਟਰ ਨਾਲ ਉਹ ਹਾਲਾਤ 'ਚ ਅਸੀਂ ਲੰਘੇ।
ਹੂੰ ਹੂੰ। ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਹੋ ਗਿਆ। ਹਾਂ। ਹੂੰ ਹੂੰ।
ਯਾਨੀ ਮੈਂ ਤਾਂ ਉੱਠਣ ਲੱਗਾ ਸੀ ਜਦੋਂ ਐਕਸੀਡੈਂਟ ਹੋਇਆ ਸੀ, ਸਾਰੇ ਫਾਈਬਰ ਵਾਲੀ ਛਤਰੀ ਲੱਗੀ ਵੀ ਸੀ ਟਰੈਕਟਰ 'ਤੇ।
ਹਾਂ
ਜਦੋਂ ਅਸੀਂ ਉੱਠਣ ਲੱਗੇ, ਟਰੈਕਟਰ ਜਮਾਂ ਪਲਟ ਗਿਆ ਸੀ, ਚਾਰੇ ਟਾਇਰ ਤਾਂ ਸੀ।
ਹਾਂ। ਹੂੰ।
ਕੋਈ ਸਾਡੀ ਤਾਂ ਆਸ ਉਮੀਦ ਨਹੀਂ ਸੀ ਰੱਖਣ ਵਾਲਾ ਵਾਹਿਗੁਰੂ ਗੁਰੂ ਰਾਮਦਾਸ।
ਅੱਛਾ। ਹੂੰ
ਅਤੇ ਜਦੋਂ ਜਾਣੀ ਮੈਂ ਉੱਠਣ ਲੱਗਾ ਤੇ ਮੇਰੇ ਇੱਧਰਲੇ ਹੱਥ ਨੂੰ ਆਏ, ਮੈਂ ਉੱਠਿਆ ਤੇ ਇੱਧਰਲੀ ਲੱਤ ਹੋਵੇ ਤਾਂ ਲੱਗੇ ਥੱਲੇ, ਅਤੇ ਕੁੜਤਾ ਜਿਹਾ ਪਾਇਆ ਵਾ ਸੀ ਅਤੇ ਬਲੱਡ ਨਾਲ ਸਾਰੇ ਹੱਥ ਲੀੜੇ ਗੋਥਲ ਮੋਥਲ ਜਿਹਾ ਹੋ ਗਿਆ, ਅਤੇ ਮੈਂ ਉੱਥੇ ਹੀ ਡਿੱਗ ਪਿਆ।
ਹੂੰ ਹੂੰ
ਜਿਹੜੇ ਮੇਰੇ ਨਾਲ ਦੇ ਸੀ ਸਾਰੇ ਘਬਰਾ ਗਏ ਵੀ ਜਾਣੀ ਮੈਂ ਤਾਂ ਹੁਣ ਕਹੀ ਜਾਵਾਂ ਨਾਲ ਦਿਆਂ ਨੂੰ ਵੀ ਦੁਪੱਟਾ ਲਿਆ ਮੇਰੇ ਪੱਟ 'ਤੇ ਬੰਨ੍ਹ ਦੇ, ਮੈਨੂੰ ਪਤਾ ਲੱਗ ਗਿਆ।
ਹੂੰ ਹੂੰ
ਉਹਦਾ ਕੋਈ ਵਾਹਿਗੁਰੂ ਦਾ ਜੀ ਸੀ, ਉਹ ਮੈਨੂੰ ਨਹੀਂ ਪਤਾ ਕਿੱਥੋਂ ਦਾ ਸੀ ਬਾਈ, ਸ਼ਾਇਦ ਮੈਨੂੰ ਦੇਖ ਕੇ ਉਹਨੂੰ ਆ ਜੇ ਚੇਤੇ।
ਹੂੰ।
ਉਹਨੇ ਮੈਨੂੰ ਬੁੱਕਲ 'ਚ ਲਿਆ ਅਤੇ ਉਹਨੇ ਆਪਦਾ ਦੁਪੱਟਾ ਪੱਗ ਜਿਹੀ ਲਾਹੀ ਅਤੇ ਪੱਟ 'ਤੇ ਬੰਨ੍ਹਤੀ ਮੇਰੇ।
ਅੱਛਾ।
ਅਤੇ ਉਸ ਤੋਂ ਬਾਅਦ ਖੰਨੇ ਹਸਪਤਾਲ ਉੱਠ ਗਏ, ਉਹ ਕਹਿੰਦੇ ਵੀ ਸਾਡੇ ਵੱਤੋਂ ਬਾਹਰ ਆ, ਵੀ ਜਾਂ ਪਟਿਆਲੇ ਨੇੜੇ ਆ ਜਾਂ ਤੁਸੀਂ ਭਾਈ ਲੁਧਿਆਣੇ।
ਹੂੰ ਹੂੰ।
ਅਸੀਂ ਫਿਰ ਲੁਧਿਆਣੇ ਨੂੰ ਆਏ, ਇੱਧਰ ਮੋਗਾ ਕਰਕੇ ਇੱਧਰ ਨੂੰ ਰੂਟੀਨ 'ਚ ਵੈਸੇ ਵੀ ਆਪਾਂ ਨੂੰ ਪਤਾ ਵੀ ਇੱਥੇ ਇਲਾਜ ਥੋੜ੍ਹਾ ਜਿਹਾ ਸਾਨੂੰ ਪਤਾ ਸੀ ਵੀ ਵਧੀਆ ਜਿਹਾ।
ਹਾਂ।
ਉਹ ਜਾਣੀ ਸੁਬਾਹ ਦੀ ਸਾਨੂੰ ਸ਼ਾਮ ਹੋ ਗਈ ਜੀ, ਇਨਫੈਕਸ਼ਨ ਵਧੀ ਗਈ।
ਹੂੰ।
ਅਤੇ ਫਿਰ ਇਹਦਾ ਹੱਲ ਇਹੀ ਸੀ, ਡਾਕਟਰ ਕਹਿੰਦੇ ਵੀ ਕੱਟਣੀ ਪਊ ਪੈਰ।
ਲੱਤ ਕੱਟਣੀ ਪਈ ਫਿਰ।
ਹਾਂ, ਫਿੱਸ ਗਿਆ ਸੀ ਜੀ ਗਿੱਟ।
ਹੂੰ। ਅੱਛਾ, ਤੁਸੀਂ ਫਿਰ ਆਏ ਵਿਦੇਸ਼ ਤੋਂ ਸੀ, ਹੈ ਨਾ?
ਮੈਂ 4 ਸਾਲ ਲਾਏ ਸੀ ਜੀ ਬਾਹਰ ਲਾਣ। ਪਹਿਲਾਂ ਛੁੱਟੀ ਆ ਕੇ ਮੈਰਿਜ ਕਰਵਾ ਗਿਆ ਸੀ, ਦੁਬਾਰਾ ਛੁੱਟੀ ਬੱਚਾ ਹੋਇਆ ਸੀ ਮੇਰੇ, ਗੁੱਡੀ ਵੱਡੀ, ਅਤੇ ਦੋ ਗੁੱਡੀਆਂ ਜੀ ਮੇਰੇ, ਅਤੇ ਵੱਡੀ ਗੁੱਡੀ ਦਾ ਜਨਮ ਸੀਗਾ ਅਤੇ ਮੈਂ ਛੁੱਟੀ ਬਣਾਈ ਅਤੇ ਆ ਗਿਆ।
ਹੂੰ। ਹਾਂ। ਹੂੰ। ਅੱਛਾ।
ਮੇਰਾ ਡੈਡੀ ਮੈਨੂੰ ਕਹੇ ਵੀ ਤੂੰ ਰਹਿਣ ਦੇ, ਰੁਕ ਜਾ, ਹਜੇ ਥੋੜ੍ਹਾ ਟਾਈਮ ਹੋਇਆ।
ਹਾਂ। ਹੂੰ।
ਅਤੇ ਮੈਂ ਬਸ ਉਹ ਮਹਾਰਾਜ ਵੱਲੋਂ ਜੋ ਹੋਣੀ ਹੋਵੇ, ਅਤੇ ਉਹ ਇਹੋ ਜਿਹੀ ਔਫਰ ਮਿਲੀ ਅਤੇ ਪੈਸੇ ਸੋਹਣੇ ਬਣਦੇ ਸੀਗੇ ਜੀ, ਕੋਈ ਟੈਨਸ਼ਨ ਹੈ ਨਹੀਂ ਸੀ।
ਅੱਛਾ। ਹੂੰ।
ਵੀ ਜਾਣੀ 70-80 ਹਜ਼ਾਰ ਰੁਪਈਆ ਮੈਂ ਮਹੀਨੇ ਦਾ ਬਣਾ ਲੈਂਦਾ ਸੀ। ਅਤੇ ਜਿਹੜੇ ਪਾਰਟ ਟਾਈਮ ਸ਼ਨੀਚਰ ਐਤਵਾਰ ਬਹੁਤ ਸੋਹਣਾ ਆਪਣਾ ਲੁੱਕ ਦਾ ਕੰਮ ਸੀ, ਛੱਤਾਂ 'ਤੇ ਲਾਉਂਦੇ ਹੁੰਦੇ, ਅਤੇ ਜਾਣੀ ਹਜ਼ਾਰ ਹਜ਼ਾਰ ਡਾਲਰ ਵੀ ਉਹਨਾਂ ਦਾ ਆਪਣਾ ਬਣਾਇਆ ਵਾ।
ਹੂੰ। ਹੂੰ। ਹੂੰ।
ਅਤੇ ਚਲੋ ਆ ਗਏ ਵੀ ਚੱਲ ਮਹੀਨਾ 2 ਮਹੀਨੇ ਲਾਇਆ ਉਹਨੇ, ਆ ਕੇ ਫਿਰ ਨਹੀਂ ਸੀ ਪਤਾ ਵੀ ਇੱਦਾਂ ਹੋਊਗੀ, ਅਤੇ ਮੁੜ ਕੇ ਤਾਂ ਫਿਰ ਇੱਥੇ ਹੀ ਰਹਿ ਗਈ।
ਹਾਦਸਾ ਵਾਪਰ ਗਿਆ। ਹੂੰ। ਫਿਰ ਜਦੋਂ ਬਾਈ ਕੋਈ ਵੀ ਹਨਾ, ਮੰਨ ਲਓ ਆਪਣੀ ਤਾਂ ਛੋਟੀ ਜਿਹੀ ਵੀ ਸੱਟ ਵੱਜ ਨਾ, ਬੰਦੇ ਨੂੰ ਫਿਕਰ ਬਣ ਜਾਂਦਾ। ਸਰੀਰ ਦਾ ਇੱਕ ਅੰਗ ਕੱਟਿਆ ਗਿਆ, ਲੱਤ ਕੱਟੀ ਗਈ, ਉਹ ਕਿਹੋ ਜਿਹੇ ਹਾਲਾਤ ਸੀ ਫਿਰ, ਕਿਹੋ ਜਿਹੀ ਕੰਡੀਸ਼ਨ ਚੋਂ ਲੰਘੇ ਤੁਸੀਂ? ਕਿਉਂਕਿ ਮਾਂ ਪਿਓ ਨੂੰ ਵੀ ਐਂ ਹੁੰਦਾ ਵੀ ਇਹ ਤਾਂ ਛੁੱਟੀ ਆਇਆ ਸੀ, ਏਡਾ ਨੌਜਵਾਨ ਮੁੰਡਾ, ਸੱਟ ਲੱਤ ਹੀ ਗਵਾ ਲਈ ਹਨਾ, ਉਹ ਬਹੁਤ ਮਾੜਾ ਟਾਈਮ ਹੋਊ।
ਹਾਂਜੀ, ਬਹੁਤ ਜ਼ਿਆਦਾ ਜੀ, ਸੋਚ ਵੀ ਨਹੀਂ ਸਕਦੇ ਤੁਸੀਂ, ਕਿਉਂ ਜਿਹਦੇ ਨਾਲ ਵਾਪਰਦੀ।
ਹੂੰ।
ਤੁਸੀਂ ਦੇਖੋ, ਤੁਸੀਂ ਆਪ ਸੋਚ ਕੇ ਦੇਖੋ ਕਿਹੋ ਜਿਹਾ ਤੁਸੀਂ ਆਪਦੇ ਦਿਮਾਗ 'ਚ ਫੀਲ ਕਰਦੇ ਹੋ।
ਹੂੰ।
ਅਤੇ ਮੈਂ ਉਹ ਹੰਢਾਇਆ ਜੀ, ਬਹੁਤ ਔਖਾ ਹੁੰਦਾ, ਰਾਤਾਂ ਵੀ ਜਾਗ ਜਾਗ ਕੱਢੀਆਂ ਵਾ ਆਪਣੀਆਂ, ਦਰਦ ਬਹੁਤ ਹੁੰਦਾ ਜੀ।
ਬਿਲਕੁਲ। ਹੂੰ।
ਪਹਿਲਾਂ ਤਾਂ ਖੂਨ ਦਾ ਸਰਵਾਈਕਲ ਕਿੱਥੇ ਤਾਂ ਆਪਣਾ ਪੈਰਾਂ ਵਿੱਚ ਦੀ, ਗੂਠਿਆਂ ਉਂਗਲਾਂ ਵਿੱਚ ਦੀ ਘੁੱਕਦਾ, ਉਹ ਉੱਥੇ ਹੀ ਸਿੱਧਾ ਵੱਜੀ ਜਾਣਾ, ਪੜਕ ਪੜਕ ਗੋਲੀਆਂ ਖਾਈ ਜਾਣੀਆਂ, ਜਿੰਨਾ ਚਿਕਰ ਲੋਟ ਰਹਿਣਾ ਬਸ ਠੀਕ ਆ, ਮੁੜ ਕੇ ਫੇਰ ਉੱਦਾਂ ਹੀ।
ਹਾਂ। ਹੂੰ। ਹੂੰ।
ਯਾਨੀ ਬਹੁਤ ਦੁੱਖ ਵੇਖਿਆ, ਜਿੰਨੇ ਕੁ ਮੈਂ ਕਮਾਏ ਉਦੋਂ ਦੁੱਗਣੇ ਤਿੱਗਣੇ ਮੇਰੇ ਉੱਤੇ ਵੀ ਲੱਗੇ।
ਹੂੰ।
ਹਾਲਾਤ ਕੋਸ਼ਿਸ਼ ਜਿੰਨੇ ਕੁ ਮੈਂ ਸੁਧਾਰੇ ਸੀ ਬਾਹਰ ਜਾ ਕੇ, ਉਦੋਂ ਦੁੱਗਣੇ ਤਿੱਗਣੇ ਮੈਂ ਆਪਦੇ ਪੈਰੀਂ ਆਪਦੇ ਹੱਥੀਂ ਆਪ ਖਰਾਬ ਕਰ ਲਏ ਸੀ।
ਹੂੰ।
ਚਲੋ ਹੁਣ ਵਾਹਿਗੁਰੂ ਦੀ ਕਿਰਪਾ, ਹੁਣ ਠੀਕ ਆ ਜੀ ਅੱਗੇ ਨਾਲੋਂ, ਆਪਦਾ ਕੰਮ ਕਾਰ ਤੋਰਿਆ ਵਧੀਆ, ਜਾਣੀ ਹੱਸ ਖੇਡ ਕੇ ਜਵਾਕਾਂ 'ਚ ਬੈਠੇ ਆ, ਐਂ ਮਨ ਨੂੰ ਤਸੱਲੀ ਹੋ ਜਾਂਦੀ ਹੈ।
ਹੂੰ। ਹੂੰ।
ਕਈ ਹੱਥਾਂ ਵਿੱਚ ਦੀ ਲੰਘ ਜਾਂਦੇ ਰੇਤ ਵਾਂਗੂ, ਨਹੀਂ ਪਤਾ ਲੱਗਦਾ।
ਬਿਲਕੁਲ।
ਜ਼ਿੰਦਗੀ ਆ ਜੀ, ਕਿਸੇ ਨਾਲ ਵੀ ਕੁਛ ਵੀ ਹੋ ਸਕਦਾ, ਗੁਰੂ ਨੂੰ ਚੇਤੇ ਰੱਖਿਆ ਕਰੋ ਵੀ ਜਾਣੀ ਵੀ ਠੀਕ ਆ ਹੁਣ ਵਧੀਆ, ਵਾਹਿਗੁਰੂ ਦੀ ਕਿਰਪਾ ਜੀ।
ਹੂੰ। ਹੂੰ। ਬਿਲਕੁਲ। ਇਹ ਮਨ ਨੂੰ ਅਮਨ ਵੀਰੇ ਕਰੜਾ ਕੀਤਾ ਕਿਵੇਂ ਫਿਰ?
ਕਰੜਾ ਜੀ ਇੱਕ ਤਾਂ ਆਏਂ ਆ ਵੀ ਮਾਂ ਪਿਓ ਨੂੰ ਵੇਖ ਕੇ ਲਾ ਲਓ ਜਾਂ ਬੱਚਿਆਂ 'ਚ ਬੈਠੇ ਸੀ, ਧੰਨਵਾਦ ਮੇਰੇ ਸਹੁਰੇ ਪਰਿਵਾਰ ਦਾ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ।
ਹੂੰ। ਹੂੰ।
ਬਹੁਤ ਔਖਾ ਹੁੰਦਾ ਵੀਰੇ, ਬਹੁਤ ਗੱਲਾਂ ਵੀ ਬਣਦੀਆਂ ਹੁੰਦੀਆਂ ਵੀ ਜਾਣੀ ਵਧੀਆ ਰਹੇ।
ਹਾਂ। ਹੂੰ।
ਹੁਣ ਵੀ ਮਨ ਭਰ ਆਉਂਦਾ ਵੀ ਹਨਾ ਸਮਾਂ ਚੇਤੇ ਕਰਕੇ, ਪਰ ਹੁਣ ਇਹਨਾਂ 'ਚ ਰਹਿ ਕੇ ਰਿਲੈਕਸ ਰਹਿਣਾ ਮੈਂ ਬਹੁਤ।
ਹੂੰ। ਬਿਲਕੁਲ। ਹੂੰ।
ਇਹ ਲਾ ਲਓ ਵੀ ਤੁਸੀਂ ਆਪਦੇ ਮਨ ਨੂੰ ਬਦਲ ਕੀਤਾ ਉਦੋਂ ਜਾਂ ਕਿਵੇਂ ਵੀ ਹੈ, ਉਦੋਂ ਪਸ਼ੂ ਘੱਟ ਸੀ, ਹੁਣ ਇਹ ਮੈਨੂੰ 6-7 ਸਾਲ ਤੋਂ ਮੇਰੀ ਪੂਰੀ ਗੌਰ ਇੱਧਰ ਹੀ ਆ ਬਸ।
ਅੱਛਾ। ਅੱਛਾ।
ਅਤੇ ਆਪਾਂ ਇਹਨਾਂ ਦਾ ਦਿੱਤਾ ਖਾਂਦੇ ਹਾਂ ਜੀ, ਇਹਨਾਂ ਦੀ ਸੇਵਾ ਕਰੀਦੀ ਆ, ਇਹਦੇ 'ਚ ਗੁੱਸਾ ਵੀ ਆਉਂਦਾ, ਸਾਰਾ ਕੁਛ ਹੀ ਹੁੰਦਾ ਜੀ, ਕੰਮ ਧੰਦੇ ਕਰਦਿਆਂ ਨੂੰ ਊਚ ਨੀਚ ਆਉਣੀ ਆਉਣੀ ਵੀ ਜਾਣੀ ਹੁਣ ਮਨ ਨੂੰ ਕਰੜਾ ਕਰਿਆ ਵਾ ਵੀ ਬਸ ਹੁਣ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਜਵਾਕ ਪਾਲਣੇ ਪੜ੍ਹਾਉਣੇ ਆ ਜੀ, ਬਸ ਇਸ ਰੂਟੀਨ 'ਚ ਲੱਗੇ।
ਹੂੰ। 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 ਜਿਵੇਂ ਤੁਸੀਂ ਦੱਸਦੇ ਸੀ ਨਾ ਵੀ ਇੱਕ ਡਾਕਟਰ ਨੇ ਮੈਨੂੰ ਕਿਹਾ ਉਹ।
ਹਾਂ, ਡਾਕਟਰ ਸੀ ਖੋਸੇ ਕੋਟਲੇ ਤੋਂ ਜੀ, ਅਮਰੀਕ।
ਹਾਂ।
ਅਸਲ ਜਦੋਂ ਮੈਂ ਐਂ ਸਾਰੀ ਦਵਾਈ ਲੈਂਦਾ ਹੁੰਦਾ ਸੀ ਤੇ ਮੈਂ ਉਹਨਾਂ ਕੋਲੇ ਵੀ ਉੱਠ ਗਿਆ ਆਈ, ਦੱਸੇ ਮੁਤਾਬਕ ਅਸੀਂ ਤਾਂ ਕੋਈ ਛੱਡਿਆ ਹੀ ਨਹੀਂ ਹੋਣਾ ਜੀ।
ਹੂੰ।
ਮੇਰੇ ਮਿੱਤਰ ਜਾਣਦੇ ਜਿਹੜੇ ਮੈਨੂੰ ਢੋਆ ਢਵਾਈ ਕਰਦੇ ਰਹੇ ਆ, ਜਿੱਥੇ ਸਾਨੂੰ ਦੱਸਣਾ ਜੀ ਤੇ ਹਰੇਕ ਨੇ ਐਂ ਕਹਿ ਦੇਣਾ ਵੀ ਇਹ ਕਿੱਡਾ ਕੰਮ ਹੈ, ਇਹਦਾ ਅਸੀਂ ਭਰ ਦਿਆਂਗੇ।
ਹੂੰ। ਹੂੰ।
ਜਵਾਬ ਕਿਸੇ ਨੇ ਨਹੀਂ ਦਿੱਤਾ ਵੀ ਸਾਡੇ ਵੱਸ ਦੀ ਗੱਲ ਨਹੀਂ, ਵੀ ਤੂੰ ਭਾਈ ਡਾਕਟਰਾਂ ਕੋਲੇ ਜਾ, ਵੀ ਇਹ ਤਾਂ ਵੱਢ ਟੁੱਕ ਤੋਂ ਲੋਟ ਆਊ।
ਹੂੰ। ਹੂੰ। ਹੂੰ।
ਨਾ, ਕਿਸੇ ਨੇ ਨਹੀਂ ਐਂ ਕਿਹਾ ਵੀ ਅਸੀਂ ਐਂ ਉੱਥੇ ਚਲੇ ਗਏ।
ਹੂੰ।
ਉਹਨੇ ਜਾਣੀ ਮੈਨੂੰ ਇੰਨੀ ਕੁ ਮਨ ਨੂੰ ਮੇਰੇ ਨੂੰ ਗੱਲਾਂ ਇਹੋ ਜਿਹੀਆਂ ਉਹਨਾਂ ਨੇ ਮੇਰੇ ਨਾਲ ਕੀਤੀਆਂ ਵੀ ਜਾਣੀ ਵੀ ਮਨ 'ਚੋਂ ਮੇਰੇ ਗੱਲਾਂ ਇਹ ਬਹਿ ਗਈਆਂ ਵੀ ਮੈਂ ਹਾਂ, ਗੱਲਾਂ ਨੇ ਅਸਰ ਉਹਨਾਂ ਦੀਆਂ ਨੇ ਮੇਰੇ ਤੇ ਬਹੁਤ ਕੀਤਾ।
ਹੂੰ। ਦਵਾਈ ਵਾਂਗੂ ਗੱਲਾਂ ਨੇ ਅਸਰ ਕਰਤਾ ਜੀ।
ਉਹ ਸੰਗਤ ਕਰਦੇ ਆ ਡਾਕਟਰ ਆਪਣੇ ਗੁਰਦੁਆਰਾ ਖੋਸੇ ਕੋਟਲੇ, ਮੇਰੇ ਖਿਆਲ ਬਾਬਾ ਜੀ ਆ ਸੰਤ ਗੁਰਮੀਤ ਸਿੰਘ, ਉਹਨਾਂ ਦੀ ਸੇਵਾ 'ਚ ਹੁੰਦੇ ਆ ਉਹ।
ਹੂੰ। ਹੂੰ।
ਜਾਣੀ ਮੈਂ ਸੰਤਾਂ ਕੋਲੇ ਤਾਂ ਗਿਆ ਨਹੀਂ, ਉਹਨਾਂ 'ਚੋਂ ਜਾਂ ਲਾ ਲਓ ਜਾਂ ਕਿਵੇਂ ਲਾ ਲਓ ਵੀ ਜਾਣੀ ਉਹਨਾਂ ਦੀਆਂ ਮੇਰੇ ਤੇ ਕਈਆਂ ਗੱਲਾਂ ਅਸਰ ਕਰ ਗਈਆਂ।
ਕੀ ਬੋਲ ਸੀ ਉਹਨਾਂ ਦੇ ਤੁਹਾਨੂੰ ਫਿਰ ਧਿਆਨ?
ਉਹ ਆਏਂ ਆਂਦੇ ਸੀ, ਉਹ ਕਹਿੰਦੇ ਵੀ ਇੱਕ ਅੰਗ ਜਾਣੇ ਜ਼ਿੰਦਗੀ ਨਹੀਂ ਖਤਮ ਹੋ ਜਾਂਦੀ ਹੁੰਦੀ, ਤੇ ਜੇ ਤੈਨੂੰ ਉਦਾਂ ਹੀ ਕੁਛ ਹੋ ਜਾਂਦਾ ਉੱਥੇ ਵੀ ਫੇਰ ਕੀ ਕਰਦੇ, ਵੀ ਤੂੰ ਤੇਰੇ ਜਵਾਕ ਆ, ਤੂੰ ਬੈਠਾ ਗੌਰ ਕਰ ਲਿਆ ਕਰ ਵੀ ਜੇ ਤੁਹਾਡਾ ਕੰਮ ਕਿੱਤਾ ਜਿਹੋ ਜਿਹਾ ਉਹਦੇ 'ਚ ਧਿਆਨ ਦਿਓ।
ਹੂੰ। ਹੂੰ।
ਉਹ ਮੈਂ ਹੌਲੀ ਹੌਲੀ ਚਲੋ ਇਹ ਚੀਜ਼ 'ਚ ਆ ਕੇ ਆਪਦੇ ਆਪ ਨੂੰ ਦਿਮਾਗ ਫਰੈਸ਼ ਰਹਿਣ ਲੱਗ ਗਿਆ।
ਹੂੰ।
ਜਦੋਂ ਐਂ ਸਕੂਨ ਜਿਹਾ ਮਿਲਣ ਲੱਗ ਗਿਆ ਤੇ ਮੈਂ ਵਾਕਰ ਹੁੰਦਾ ਸੀ ਉਦੋਂ ਮੈਂ ਲੱਤ ਲੁੱਤ ਤਾਂ ਲਵਾਈ ਨਹੀਂ ਸੀ, ਜ਼ਖਮ ਬਹੁਤ ਜ਼ਿਆਦਾ ਸੀ।
ਹੂੰ। ਅੱਛਾ।
ਆਪਰੇਟ ਤਾਂ ਆਪਾਂ ਉਦੋਂ ਬਾਅਦ 3.5 4 ਸਾਲ ਬਾਅਦ ਕਰਾਇਆ ਨਾ, ਉਦੋਂ ਆਪਾਂ ਯਾਨੀ ਕੇਰਾਂ ਆਪਰੇਟ ਕਰਾ ਕੇ ਤੇ ਉਦੋਂ ਬਾਅਦ ਐਂ ਫਿਰਦੇ ਰਹੇ ਵੀ ਇੱਥੋਂ ਲੈ ਲਈ ਦਵਾਈ, ਉੱਥੋਂ ਮੈਨੂੰ ਆਰਾਮ ਬਹੁਤ ਹੱਦ ਤੱਕ ਆਇਆ, ਪਰ ਉਹਨਾਂ ਦੀਆਂ ਗੱਲਾਂ ਮੇਰੇ ਤੇ ਅਸਰ ਕਰ ਗਈਆਂ।
ਹੂੰ। ਹੂੰ। ਅੱਛਾ। ਹੂੰ। ਹੂੰ।
ਬਾਬਰ ਮੈਂ ਉਦੋਂ ਦਾ ਇੱਧਰ ਰੂਟੀਨ ਵਧਾਤੀ, ਇੱਕ ਕੰਮ ਦਾ ਜਰੀਆ ਹੈ ਨਹੀਂ ਸੀ ਜੀ ਹੋਰ, ਕਿਸੇ ਦੇ ਜਾ ਕੇ ਲੱਗਣ ਨਾਲੋਂ ਵਧੀਆ ਹੀ ਆਪਦਾ ਭਲਾ ਜਿਹੜੇ ਮਰਜ਼ੀ ਟਾਈਮ ਕਰ ਲਈਏ ਆਪਾਂ।
ਹੋਰ ਕੋਈ ਕੰਮ? ਹੂੰ।
ਕਿਸੇ ਦੇ ਹੁਣ ਆਏ ਆ ਜਦੋਂ ਆਪਾਂ ਡਿਊਟੀ ਦੇ ਪਾਬੰਦ ਹੋ ਕੇ ਸਮਾਂ ਜੀ, ਅਗਲੇ ਨੇ ਨਹੀਂ ਨਾ ਦੇਖਣਾ ਵੀ ਤੁਸੀਂ ਕਿਹੋ ਜਿਹੇ, ਪਹਿਲੀ ਗੱਲ ਤਾਂ ਤੁਹਾਨੂੰ ਕਿਸੇ ਨੇ ਰੱਖਣਾ ਹੀ ਨਹੀਂ ਕੰਮ ਤੇ, ਅਗਲੇ ਨੇ ਕਹਿਣਾ ਸਾਡੇ ਕੰਮ ਦਾ ਨਹੀਂ, ਤੇ ਫਿਰ ਉਹ ਜਾਣੀ ਆਪਾਂ ਆਪਦਾ ਹੀ ਤੋਰਿਆ ਤੇ ਉਹ 'ਚ ਆਪਾਂ ਪੂਰੇ ਵਾਹਿਗੁਰੂ ਦੀ ਕਿਰਪਾ 'ਚ ਰੰਗ ਭਾਗ ਲੱਗੇ ਤੇ ਮਹਾਰਾਜ ਹੋਰ ਵੀ ਬਰਕਤਾਂ ਪਾਊਗਾ।
ਹੂੰ। ਰੱਖਦੇ ਨਹੀਂ, ਹਾਂ। ਹੂੰ। ਹੂੰ। ਪੂਰਾ ਫਿਰ ਕਿਵੇਂ ਰਹਿੰਦੀ ਹੈ ਦਿਨ ਦੀ ਸ਼ੁਰੂਆਤ ਤੋਂ ਸ਼ਾਮ ਤੱਕ, ਕਿੱਦਾਂ ਹੁੰਦਾ ਸਰ?
ਸ਼ੁਰੂਆਤ ਆਏ ਆ ਜੀ, ਅੱਖਾਂ ਖੋਲ੍ਹ ਦੀਆਂ, ਚਾਹ ਦਾ ਬਾਟਾ ਪੀ ਲਈਦਾ ਤੇ ਬਸ ਫਿਰ ਇਹਨਾਂ 'ਚ ਇੱਥੇ ਆ ਜਾਈਦਾ।
ਹੂੰ। ਫਿਰ ਪਸ਼ੂਆਂ 'ਚ ਆ ਜਾਂਦੇ।
ਹਾਂਜੀ, ਪਹਿਲਾਂ ਪਸ਼ੂਆਂ ਦਾ ਧਾਰਾਂ ਧੂਰਾਂ ਚੋ ਲਈਦੀਆਂ, ਦਾਣਾ ਸਿੱਟ ਕੇ, ਉਹ ਤੋਂ ਬਾਅਦ ਸਾਫ਼ ਸਫਾਈ, ਪਸ਼ੂ ਨਵਾ ਲਏ, ਫਰਸ਼ਾਂ ਧੋ ਲਈਆਂ ਜੀ, ਰੂਟੀਨ 'ਚ ਕਰਦੇ ਹਾਂ ਆਪਾਂ ਇਹ।
ਹੂੰ। ਹੂੰ। ਅੱਛਾ।
ਤੇ ਪੱਠੇ ਪਾ ਦੇਣੇ ਆਪਾਂ ਸੁਬਾਹ ਤੇ ਯਾਨੀ ਸ਼ਾਮ ਦੋ ਟਾਈਮ ਹੀ ਪਾਉਣੇ, ਧਾਰਾਂ ਟਾਈਮ ਆਪਾਂ ਪੱਠੇ ਨਹੀਂ ਪਾਏ ਜੀ ਕਿਤੇ, ਦਾਣਾ ਸਿੱਟ ਕੇ ਤੇ ਧਾਰ ਚੋ ਲੈ ਲੈਣੀ।
ਅੱਛਾ। ਹੂੰ। ਕਿੰਨੇ ਪਸ਼ੂ ਰੱਖੇ ਹੁਣ?
ਤੇ ਪਸ਼ੂ ਆਪਣੇ ਕੋਲ ਹੈਗੇ ਜੀ 25 26 ਨਾਗ, ਹਾਂ, ਵਿੱਚ ਗਾਈਆਂ 5 ਕੁ, ਬਾਕੀ ਮੱਝਾਂ ਕੱਟੀਆਂ ਝੋਟੀਆਂ ਬਸ।
ਹੂੰ। ਹੂੰ। ਹੂੰ।
ਹਾਂਜੀ
ਇਹਦੇ ਨਾਲ ਫਿਰ ਇੱਕ ਤਾਂ ਮਨ ਨੂੰ ਸਕੂਨ ਵੀ ਮਿਲਦਾ ਉਹ ਤੁਹਾਡੇ ਹਨਾ, ਕੰਮ 'ਚ ਬਿਜੀ ਰਹਿੰਦਾ। ਫਿਰ ਜਿਵੇਂ ਪੈਸੇ ਨਾਲ ਵੀ ਕਹਿੰਦੇ ਵੀ ਪਸ਼ੂ ਆ ਜਿਹੜੇ, ਪਸ਼ੂ ਧਨ ਆ ਸਾਡਾ, ਵੀ ਪੈਸੇ ਨਾਲ ਵੀ ਹੱਥ ਮਿਲਾਉਂਦੀਆਂ ਫਿਰ ਤੁਹਾਡਾ।
ਹਾਂਜੀ ਹਾਂਜੀ। ਨਹੀਂ ਜੀ, ਇਹ ਸਾਰੇ ਪੱਖੋਂ ਦੇਖੋ ਆਪਾਂ ਹੁਣ ਮੈਂ ਅੱਜ ਤੁਹਾਡੇ ਨਾਲ ਇੱਥੇ ਆਪਾਂ ਜਾਣੂ ਕਿੱਦਾਂ ਹੋਏ ਇਹਨਾਂ ਦੇ ਜ਼ਰੀਏ, ਤੇ ਜੇ ਇਹ ਆਪਾਂ ਨੂੰ ਕਮਾਈ ਦਾ ਕੋਈ ਵੀ ਸਰੋਤ ਨਾ ਦੇਣ ਤੇ ਆਪਾਂ ਤਾਂ ਇਹ ਚੀਜ਼ਾਂ ਦੀ ਪਹਿਲ ਹੀ ਨਾ ਕਰੀਏ।
ਹੂੰ। ਬਿਲਕੁਲ। ਹੂੰ।
ਇਹ ਜਾਣੀ ਮੰਨ ਲਓ ਵੀ ਜਵਾਕਾਂ ਦੀਆਂ ਫੀਸਾਂ, ਹੋਰ ਖਰਚੇ ਮੇਰੇ ਜਾਣ ਆਉਣ ਦੇ, ਜਾਂ ਜਿੱਦਾਂ ਦਾ ਵੀ ਲਾ ਲਓ ਇਹਨਾਂ ਦਾ ਹੀ ਕੁਛ ਬਣਾਉਣਾ ਕਰਨਾ ਆਪਾਂ, ਜਾਣੀ ਵੀ ਇਹ ਬਹੁਤ ਜ਼ਿਆਦਾ ਵਧੀਆ ਕੰਮ ਆ।
ਹੂੰ। ਹੂੰ।
ਬਸ ਇਹਦੇ 'ਚ ਥੋੜ੍ਹਾ ਜਿਹਾ ਰੇਟ ਦਾ 19-21 ਆ, ਤੇ ਜੇ ਉਹ ਵੀ ਸਹੀ ਹੋ ਜੇ ਤੇ ਮੈਂ ਕਹਿੰਦਾ ਵੀ ਇੱਥੇ ਵਧੀਆ ਕੰਮ, ਲੋਕ ਬਾਹਰ ਨੂੰ ਭੱਜਦੇ ਆ।
ਹੂੰ। ਹੂੰ।
ਚੱਲ ਹੁਣ ਮੈਂ ਵੀ ਭੱਜਿਆ ਸੀ, ਮੈਂ ਇਹ ਨਹੀਂ ਆਂਦਾ ਮੈਂ ਗਿਆ ਨਹੀਂ, ਉਦੋਂ ਵੀ ਤਾਂ ਪਸ਼ੂ ਸੀਗੇ ਵੀ, ਜਾਣੀ ਮੈਂ ਇਹਨੂੰ ਮਜਬੂਰੀ ਬਸ ਸਟਾਰਟ ਕੀਤਾ ਸੀ
ਹੂੰ। ਹੂੰ।
ਅੱਛਾ।
ਹਾਂ, ਜਦੋਂ ਵੀ ਕਿਤੇ ਕੰਮ ਕਰਨ ਜੋਗੇ ਨਹੀਂ ਤੇ ਮੈਂ ਕਾਮਯਾਬ ਹੋ ਗਿਆ। ਜਿਹੜਾ ਤੰਦਰੁਸਤ ਬੰਦਾ ਜਿਹਦੇ ਕੋਲੇ ਬਜਟ ਵੀ ਹੈਗਾ ਆਪਦਾ, ਇੱਥੇ ਤੋਰੇ ਮੁੰਡਿਆਂ ਦੇ ਫਾਰਮ ਪਾਏ, ਕਈਆਂ ਦੇ ਕਿੰਨੇ ਪਾਏ, ਦੇਖੋ ਵੀਡੀਓ ਵੀ ਆਉਂਦੀਆਂ, ਉਹ ਵੀ ਬੰਦੇ ਤੇ ਵਧੀਆ ਰੋਜੀ ਰੋਟੀ ਕਮਾਉਂਦੇ ਆ।
ਹੂੰ। ਬਿਲਕੁਲ। ਹੂੰ।
40-50 ਪਲੱਸ ਗਾਈਆਂ। ਫਿਰ ਇੱਕ ਮੈਂ ਮੇਲਾ ਕੋਈ ਨਹੀਂ ਛੱਡਦਾ ਜੀ, ਸਿਆਲਾਂ 'ਚ ਚੱਲ ਪੈਣੇ ਆ।
ਅੱਛਾ।
ਤੇ ਜੇ ਇੱਕ ਮਿੱਤਰ ਆ ਮੇਰਾ ਇੱਥੋਂ ਨਾਲ, ਉਹ ਲੈ ਲੈਣਾ ਨਾਲ ਅਸੀਂ, ਤੇ ਅਰਮਾਨ ਟਰੈਵਲ ਵਾਲਾ ਚੱਕ ਲਈਦਾ ਮੁੰਡਾ, ਤੇ ਬਸ ਅਸੀਂ ਤਾਂ ਉਹਦਾ ਕੋਈ ਲੇਖਾ ਦੇਖਾ ਵੀ ਨਹੀਂ ਪਸ਼ੂਆਂ ਨਾਲ, ਤੇ ਨਾਲ ਖਿੱਚ ਲਈਦਾ ਵੀ ਆ ਜਾ।
ਹੂੰ। ਹੂੰ। ਅੱਛਾ। ਅੱਛਾ, ਤੁਹਾਡੇ ਨਾਲ। ਹੂੰ।
ਤੇ ਉਹ ਜੇ ਨਾ ਵੀ ਮਿਲੇ, ਮੈਂ ਤਾਂ ਬਹਾਨੇ ਨਾਲ ਬੰਦਾ ਕੋਈ ਲੱਭ ਲੈਣਾ ਵੀ ਹਾਂ ਭਾਈ ਵੀ ਚੱਲਣਾ, ਮੈਂ ਵੀ ਹੁਣ ਆਵਾਂ ਵੀ ਹਨੇਰਾ ਹੋ ਜਾਂਦਾ ਸੀ ਚਵਾਈਆਂ ਜਦੋਂ ਦੇਖਣੀ।
ਹੂੰ। ਹਾਂ।
ਤੇ ਮੈਨੂੰ ਸ਼ੌਂਕ ਜ਼ਿਆਦੇ, ਸ਼ੌਂਕ ਕਰਕੇ ਮੈਂ, ਜੇ ਸ਼ੌਂਕ ਨਾ ਹੋਊ ਜੀ ਕੋਈ ਵੀ ਕੰਮ ਆ ਉਹ ਸਿਰੇ ਨਹੀਂ ਲੱਗਦਾ।
ਅੱਛਾ। ਸ਼ੌਂਕ ਨਾਲ ਹੁੰਦਾ।
ਹਾਂ, ਸ਼ੌਂਕ ਨਾ ਹੋਊ। ਤੇ ਆਪਾਂ ਨੂੰ ਇਹਨਾਂ ਦਾ ਬਹੁਤ ਜਨੂੰਨ ਆ। ਉੱਥੇ ਦੇਖੀਦਾ ਵੀ ਮੱਝਾਂ ਬਹੁਤ ਸੋਹਣੀਆਂ, ਵੱਡੀਆਂ ਢਾਂਚੇ ਤੇ ਦੁੱਧ, ਜਦੋਂ ਹੁਣ ਮੱਝਾਂ 20 20 22 22 25 25 ਕਿੱਲੋ, ਹੁਣ 33 ਕਿੱਲੋ ਵੀ ਦੁੱਧ ਤਾਂ ਮੱਝ ਦਾ ਚਵਾਇਆ।
ਹੂੰ। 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 ਹੂੰ।
ਯਾਨੀ ਜਿਹੜੀਆਂ ਹੁਣ ਲਾਈਵ ਆਪਾਂ ਅੱਜ ਕੱਲ੍ਹ ਦੇ ਮੇਲਿਆਂ ਦੀ ਗੱਲ ਕਰੀਏ, ਬਿਨਾਂ ਟੀਕੇ ਕੈਮਰੇ ਦੀ ਨਿਗਰਾਨੀ ਹੇਠ, ਉਹ ਜਾਣੀ ਦੁੱਧ ਜਦੋਂ ਉਹਨਾਂ ਦੀ ਚਵਾਈ ਵੇਖੀ ਤੇ ਮਨ ਨੂੰ ਸਕੂਨ ਮਿਲਦਾ ਵੀ ਹਾਂ ਬਈ ਹੈਗੀ ਆ।
ਹੂੰ। ਹੂੰ। ਹੂੰ।
ਹੁਣ ਆਪਣੇ 'ਚ ਦੌੜ ਉਹੀ ਹੈ ਵੀ ਆਪਾਂ ਵੀ ਵੱਧ ਦੁੱਧ ਵਾਲੀਆਂ ਕਰਕੇ, ਹੁਣ ਇੱਕੇ ਦਮ ਮੈਂ ਲੱਦਾ ਨਹੀਂ ਮਾਰ ਸਕਦਾ, ਨਾ ਆਪਣਾ ਬਜਟ, ਆਪਾਂ ਘਰੇ ਪੈਦਾ ਕਰਾਂਗੇ, ਵਧੀਆ ਟੀਕੇ ਸੀਮਨ ਭਰਾਵਾਂਗੇ।
ਹਾਂ। ਹੂੰ। ਹੁਣ ਤੁਸੀਂ ਘਰੇ ਹੀ ਜਾਣੀ ਕਰਦੇ ਹੋ ਤਿਆਰ ਆਪਣੇ ਪਸ਼ੂ ਆਪ?
ਕਰੀ ਜਾਂਦੇ ਆ ਵੀਰੇ ਰਿਜ਼ਲਟ। ਆਪਣੇ ਕੋਲ ਕੱਟੀਆਂ ਝੋਟੀਆਂ ਆ ਗਈਆਂ, ਹੁਣ ਕੋਹੇਨੂਰ ਦੀ 2 ਨੰਬਰ ਵਾਲੀ ਝੋਟੀ ਸੂਗੀ, ਉਦੋਂ ਬਾਅਦ ਹੋਰ ਵੀ ਆਪਣੇ ਕੋਲ ਹੈਗੀਆਂ।
ਹੂੰ। ਹੂੰ।
ਯਾਨੀ ਆਪਾਂ ਨੂੰ ਪਤਾ ਲੱਗੀ ਜਾਊ ਆਪਦੇ ਆਪ ਨੂੰ, ਨਾਲੇ ਆਪਾਂ ਲੋਕਾਂ ਨੂੰ ਦੱਸੀ ਚੱਲਾਂਗੇ।
ਹੂੰ।
ਆਪਣਾ ਪੇਜ ਆ ਏਜੀ ਫਾਰਮਿੰਗ ਦੇ ਨਾਂ ਤੇ, ਉੱਤੇ ਮੈਂ ਮਾੜੀਆਂ ਮੋਟੀਆਂ ਆਪਦੀਆਂ ਜੋ ਵੀ ਕਰਦਾ ਪਾ ਦਿੰਦਾ ਵੀ ਜਾਣੀ ਆਪਾਂ ਜਿਹੜਾ ਮੈਂ ਕੀਤਾ ਉਹ ਮੈਂ ਦੱਸੂਗਾ ਵੀ ਹਾਂ ਬਈ ਆਹ ਘਾਟਾ ਵਾਧਾ ਆ, ਚੰਗਾ ਮਾੜਾ।
ਹੂੰ। ਹੂੰ। ਹੂੰ।
ਕਿਉਂ ਆਪਣੇ ਕੋਲੇ ਆਏ ਆ ਸਾਰੇ ਪਸ਼ੂ ਖਰੇ ਨਹੀਂ ਵੀਰੇ ਨਿਕਲਦੇ ਹੁੰਦੇ। ਆਪਣੇ ਕੋਲ 13 14 12 15 ਇਹ ਐਵਰੇਜ ਪੁਆਇੰਟ ਇਹ ਆ ਮੱਝਾਂ ਦੇ, ਚੰਗੀਆਂ ਮਾੜੀਆਂ।
ਹੂੰ। ਹੂੰ।
ਹੁਣ ਕੋਈ ਪਸ਼ੂ ਲੰਮਾ ਦੁੱਧ ਦਿੰਦਾ, ਕੋਈ ਜਿਹੜਾ ਵੱਧ ਦਿੰਦਾ ਉਹ ਘੱਟ ਟਾਈਮ ਦਿੰਦਾ।
ਹੂੰ।
ਇਹ ਕਈ ਗੱਲਾਂ ਹੁੰਦੀਆਂ, ਇਹ ਵਿਚਰੇ ਤੋਂ ਪਤਾ ਲੱਗਣਾ।
ਇਹ ਫਿਰ ਜਿਵੇਂ ਤੁਹਾਡੇ ਪਸ਼ੂ ਆ ਬੜੇ ਤੰਦਰੁਸਤ ਵੀ ਆ, ਕੱਦ ਕਾਠ ਵਧੀਆ ਸੋਹਣੇ ਆ, ਇਹਨਾਂ ਨੂੰ ਤੁਹਾਡਾ ਪਾਲਣ ਦਾ ਤਰੀਕਾ ਕਿਹੋ ਜਿਹਾ ਹੈਗਾ ਆ?
ਤਰੀਕਾ ਕੋਈ ਨਹੀਂ ਬਾਈ, ਇਹ ਰਿਲੈਕਸ ਰਹਿੰਦੀਆਂ, ਆਮ ਨਾਰਮਲ ਦਾਣਾ, ਨਵਾਈ ਦਾ, ਸਾਫ ਸਫਾਈ ਡੇਲੀ ਆਪਾਂ ਇਹਨਾਂ ਥੱਲੇ ਕਰਦੇ ਹਾਂ।
ਹੂੰ। ਹੂੰ। ਹੂੰ।
ਵੀ ਜਾਣੀ ਮੈਂ ਕੋਈ ਐਕਸਟਰਾ ਡਾਈਟ ਨਹੀਂ ਇਹਨਾਂ ਨੂੰ ਦੇ ਰਿਹਾ, ਸਰ੍ਹੋਂ ਦਾ ਤੇਲ ਤੇ ਇੱਕ ਖਲ, ਇਹ ਜਾਣੀ ਇਹਨਾਂ ਨੂੰ ਰੂਟੀਨ ਵਾਂਗੂ ਮਹੀਨਾ ਵਿੱਚ ਦੀ ਗੈਪ ਵੀ ਪਾ ਦਈਦਾ, ਇਹਨਾਂ ਨੂੰ ਦੇਈ ਜਾਈਦਾ, ਉਹਦੇ ਨਾਲ ਇਹਨਾਂ ਦਾ ਸੈੱਟ ਰਹਿੰਦਾ।
ਹੂੰ। ਹੂੰ।
ਬਾਹਲਾ ਮਾਸ ਚੜਾਇਆ ਵੀ ਕੰਮ ਨਹੀਂ ਆਉਂਦਾ। ਉਹ ਤੇ ਇੱਕ ਤਾਂ ਆਪਣਾ ਆਪਦਾ ਖਰਚਾ, ਫਿਰ ਬੈਲੈਂਸ ਵਿਗੜਦਾ, ਇਹਦੇ ਚੋਂ ਆਪਾਂ ਕਮਾਈ ਦਾ ਜਰੀਆ ਵੀ ਰੱਖਣਾ, ਘਰੇ ਵੀ ਵਰਤਣੇ ਆ, ਸਾਰੇ ਪਾਸੇ ਇਹਨਾਂ ਦਾ ਹੀ ਆ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਹੁਣ 10 ਦਿਨਾਂ ਬਾਅਦ ਇਹਨਾਂ ਦੀ ਆ ਜਾਣੀ। ਹੁਣ ਆਹ ਡਰਾਈ ਪੀਰੀਅਡ ਆ, ਮੈਨੂੰ ਪਤਾ ਮੈਂ ਕਿਵੇਂ ਕਰ ਰਿਹਾ। ਹੁਣ ਇਹਨਾਂ ਤੇ ਖਰਚਾ ਉਦੋਂ ਵੱਧ ਹੋਣਾ, ਕਿਉਂ?
ਹਾਂ।
ਕਿਉਂਕਿ ਪਸ਼ੂ ਸੂਣੇ ਆ, ਟ੍ਰਾਂਜੈਕਸ਼ਨ 100 ਚੀਜ਼ ਇਹਨਾਂ ਨੂੰ ਪਾਉਣੀ ਆਪਾਂ।
ਹੂੰ।
ਫੇਰ ਜਾ ਕੇ ਜੇ ਹੁਣ ਸਾਲ 'ਚ ਪਸ਼ੂ ਸਵਾਉਣਾ, ਉਹਦੀ ਖੁਰਾਕ ਵੀ ਦੁੱਗਣੀ 2-2.5 ਮਹੀਨਿਆਂ 'ਚ ਜਦੋਂ ਦੁੱਧੋਂ ਛੱਡਤਾ ਉਦੋਂ ਕਰਨੀ ਪੈਣੀ। ਫੇਰ ਜਾ ਕੇ ਉਹਨੇ ਟੀਕਾ ਛੇਤੀ ਲੈਣਾ ਦੁਬਾਰਾ।
ਹੂੰ। ਹੂੰ।
ਜੇ ਉਹਨੇ weight loss ਕਰਤਾ ਜਾਂ ਹੋਰ ਕਰਤੀ, ਕੋਈ ਪ੍ਰੋਬਲਮ ਆ ਗਈ, ਪਸ਼ੂ ਖੜ ਗਿਆ, ਉਹ ਆਪਾਂ ਨੂੰ ਘਾਟੇ ਦਾ ਸੌਦਾ।
ਹੂੰ। ਤੇ ਨਾਲ ਨਾਲ ਖੇਤੀ ਵੀ ਕਰਦੇ ਹੋ?
ਪਸ਼ੂ ਖੇਤੀ ਹਾਂਜੀ, ਆਪਾਂ ਆਪਦੇ ਆ ਸਾਢੇ ਕੁ ਤਿੰਨ ਚਾਰ ਕਿੱਲੇ ਆਪਣੇ ਆਪਦੇ ਆ, ਤੇ ਮਾਮਲੇ ਤੇ ਆਪਾਂ ਕਰ ਲਏ 20-22 ਕਿੱਲੇ ਆਪਾਂ ਖੇਤੀ ਦੇ ਕਰਦੇ ਆ।
ਅੱਛਾ। ਹੂੰ।
ਭਰਾ ਮੇਰਾ ਜ਼ਿਆਦਾਤਰ ਖੇਤ ਹੁੰਦਾ, ਉਹਨੇ ਉਤਲਾ ਸਾਰਾ ਉਹਨੇ ਸਾਂਭਣਾ ਬਾਹਰਲਾ, ਤੇ ਉਹ ਮੇਰੇ ਨਾਲ ਇੱਧਰ ਵੀ ਪੱਠੇ ਡੱਕੇ ਨਾਲ ਵਢਾਉਣੇ ਉਹਨੇ।
ਅੱਛਾ।
ਤੇ ਜਾਣੀ ਆਏ ਆ ਵੀ ਜਦੋਂ ਹੁਣ ਰੇਹ ਸਪਰੇਅ ਦਾ ਜਾਂ ਕੁਛ ਵੀ ਆ, ਕੱਦੂ ਕਰਨਾ, ਵੱਟਾਂ ਪੋਚਣੀਆਂ ਜਾਂ ਹੋਰ ਪਾਣੀ ਧਾਣੀ, ਉਹ ਉਹਦਾ ਕੰਮ।
ਹੂੰ। ਹੂੰ। ਅੱਛਾ।
ਆਪਾਂ ਉਹਨੂੰ ਨਹੀਂ ਕਿਹਾ, ਉਹਨੇ ਆਪਾਂ ਨੂੰ ਨਹੀਂ ਕਿਹਾ, ਰਲ ਮਿਲ ਕੇ ਸੋਹਣਾ ਆਪਣਾ ਢਾਂਚਾ ਚੱਲੀ ਆ, ਰਲ ਕੇ ਜੀ, ਰਲ ਕੇ।
ਹੂੰ। ਜਾਣੀ ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦੇ।
ਪਰ ਏਕੇ ਤੋਂ ਬਿਨਾਂ ਤਾਂ ਕੁਛ ਵੀ ਹੈ ਨਹੀਂ।
ਹੂੰ।
ਜੇ ਸਾਰੇ ਰਲ ਕੇ ਕਰਾਂਗੇ ਤਾਂ ਬਹੁਤ ਛੇਤੀ ਹੋ ਜਾਂਦਾ।
ਹੂੰ।
ਜੇ ਹੁਣ ਮੈਂ ਕਹੂੰਗਾ ਵੀ ਮੈਂ ਇਕੱਲਾ ਨਹੀਂ, ਉਹ ਨਹੀਂ ਗੱਲ ਬਣਨੀ।
ਹੂੰ।
ਮੈਂ ਕਰ ਵੀ ਲਊਂ, ਆਏ ਨਹੀਂ ਕੋਈ ਗੱਲ, ਪਰ ਉਹਦੇ 'ਚ ਬਰਕਤ ਹੈ ਨਹੀਂ।
ਹੂੰ। ਹੂੰ।
ਹੁਣ ਪਰਿਵਾਰ ਸਾਡਾ ਇਕੱਠਾ ਜੀ ਸਾਰਾ ਤੇ ਵਧੀਆ, ਹਾਂਜੀ, ਕਿਰਪਾ ਜੀ ਵਾਹਿਗੁਰੂ।
ਸਾਂਝਾ ਪਰਿਵਾਰ। ਹੂੰ। ਇਹ ਫਿਰ ਅਮਨ ਐਂ ਦੱਸੋ ਵੀਰੇ ਵੀ ਜਿਵੇਂ ਹੁਣ ਖੇਤੀ ਆ ਤੇ ਪਸ਼ੂ ਆ ਹਨਾ, ਵੀ ਤੁਹਾਡਾ ਤਜਰਬਾ ਕੀ ਕਹਿੰਦਾ ਇਹਦੇ 'ਚ ਵੀ ਵੱਧ ਮੁਨਾਫਾ ਤੁਸੀਂ ਕਿਹੜੀ ਚੀਜ਼ 'ਚੋਂ ਲੈ ਸਕਦੇ ਹੋ?
ਮੁਨਾਫਾ ਆਏ ਆ ਜੀ, ਹੁਣ ਦੇਖੋ ਵੀ ਪਸ਼ੂ ਨਹੀਂ ਮਿਲਦਾ ਚੰਗਾ ਤੇ ਨਾ ਦੁੱਧ ਮਿਲਦਾ ਜੀ।
ਹਾਂ। ਬਿਲਕੁਲ।
ਘਿਓ, ਦਹੀਂ, ਲੱਸੀਆਂ ਇਹ ਤਾਂ ਤੁਸੀਂ ਭੁੱਲ ਜਾਓ। ਵੀ ਜੇ ਹੁਣ ਬੰਦਾ ਹੁਣ ਆਪਣੇ ਕੋਲ ਤਾਂ ਆਮ ਮਹਾਰਾਜ ਦਾ ਦਿੱਤਾ, ਹੁਣ ਜਿਹੜੇ ਬੰਦੇ ਮੁੱਲ ਲੈਂਦੇ ਉਹਨਾਂ ਨੂੰ ਪਤਾ ਵੀ ਕਿੱਦਾਂ ਦੀ ਚੀਜ਼ ਉਹ ਲੈ ਕੇ ਤੇ ਕਿੱਦਾਂ ਦਾ ਉਹਨਾਂ ਦਾ ਬਣ ਰਿਹਾ।
ਹੂੰ। ਹੂੰ। ਬਹੁਤ ਔਖਾ। ਹੂੰ।
ਵੀ ਇਹ ਚੀਜ਼ ਆਉਣ ਵਾਲੇ ਸਮੇਂ 'ਚ ਜਿਵੇਂ ਆਪਾਂ ਸੁਣਦੇ ਹਾਂ ਜਾਂ ਆਪਾਂ ਕਿਸੇ ਤੋਂ ਵੀ ਕੋਈ ਵੀ ਲੈਣ ਵਾਲਾ, ਦੁੱਧ ਪਾਣੀ ਤਾਂ ਹਰੇਕ ਹੀ ਪੀਂਦਾ, ਦੁੱਧ ਦਹੀਂ ਇਹ ਤਾਂ ਹੁਣ ਆਪਾਂ ਰੂਟੀਨ ਦਾ ਕੰਮ ਆ ਆਪਣਾ।
ਬਿਲਕੁਲ। ਹੂੰ।
ਵੀ ਜਾਣੀ ਲੋਕ ਪਿਓਰਟੀ ਭਾਲਦੇ, ਬਸ ਥੋੜ੍ਹੀ ਜਿਹੀ ਗੌਰ ਇਹ 'ਤੇ ਹੋ ਜਾਵੇ।
ਹੂੰ।
ਸਰਕਾਰ ਨੂੰ ਵੀ ਬੇਨਤੀ ਹੈ ਉਹ ਵੀ ਗੌਰ ਕਰਨ, ਦੁੱਧ ਦਾ ਰੇਟ ਵਧਾਉਣ।
ਹੂੰ। ਹੂੰ। ਹੂੰ।
ਨਕਲੀ ਦੁੱਧ ਬੰਦ ਹੋ ਗਿਆ ਵੀਰੇ, ਇਹਨਾਂ ਦੀ ਦੁੱਗਣੀ ਬੁੱਕ। ਜਿਹੜੇ ਲੋਕ ਬਾਹਰ ਨੂੰ ਭੱਜਦੇ ਆ ਜਾਂ ਵਿਚਾਰੇ ਜਿਹੜੇ ਅਰਬ ਨੂੰ ਜਾਂਦੇ ਆ ਮੇਰੇ ਵਰਗੇ, ਉਹ ਜਾਣੋਂ ਹਟ ਜਾਣਗੇ, ਇੰਨੀ ਮੇਰੀ ਗਾਰੰਟੀ।
ਹੂੰ। ਹਾਂ।
ਚਲੋ ਵੱਡੇ ਕੰਟਰੀਆਂ ਵਾਲਿਆਂ ਨੇ ਤਾਂ ਜਾਣਾ ਬਾਈ, ਉਹ ਤਾਂ ਉਹਨਾਂ ਦੀ ਵੱਖਰੀ ਗੱਲ।
ਹੂੰ।
ਜਾਣੀ ਇਹ ਵਧੀਆ ਧੰਦਾ, ਪਰ ਇਹ ਉਦੋਂ ਹੀ ਵਧੀਆ ਧੰਦਾ ਜੇ ਇਹਦੇ 'ਚ ਜੋ ਲੱਗਦਾ ਉਦੋਂ ਵਧੀਆ ਮੁਨਾਫਾ ਹੋਵੇ।
ਹੂੰ। ਇਹ ਫਿਰ ਹੂੰ।
ਸਮਾਂ ਲੈਂਦਾ, ਪਰ ਇਹ ਚੀਜ਼ ਸਮਾਂ ਲੈਂਦੀ ਹੈ।
ਖੇਤੀ ਨੂੰ ਵੀ ਫਿਰ ਇਹ ਹੁਲਾਰਾ ਦਿੰਦੀ ਹੈ ਪੂਰਾ।
ਹਾਂ ਪੂਰਾ ਜੀ, ਪੂਰਾ।
ਅੱਛਾ।
ਖੇਤੀ ਵਾਲੇ ਤਾਂ ਅਸੀਂ ਜੀ ਖਾਈ ਬੈਠੇ ਹੁੰਦੇ ਆ ਤਕਰੀਬਨ, ਵਿਆਜ ਵੂਜ ਵੀ ਇੱਧਰੋਂ ਸਾਰਾ ਜੋ ਲਿਮਟ ਲੋਨ ਸਾਰਾ ਇੱਧਰੋਂ ਜਾਣਾ।
ਘਰ ਦੀ। ਹਾਂ। ਹਾਂ। ਹਾਂ।
ਮੈਂ ਨਹੀਂ ਝੂਠ ਮਾਰਦਾ, ਮੈਂ ਤਾਂ ਪਿਛਲੀ ਵਾਰੀ ਦਵਾਈਆਂ ਦੇ ਵੀ ਇਹਨਾਂ 'ਚੋਂ ਦੇ ਕੇ ਆਇਆ।
ਅੱਛਾ।
ਹਾਂ, ਮੈਂ ਨਾ ਸਾਲ ਕੁ ਬਾਅਦ ਜਾਣੀ ਮੰਨ ਲਓ ਵੀ ਜਿਹੜਾ ਮੇਰੇ ਮੁੰਡਾ ਡਾਕਟਰ ਕੰਮ ਕਰਦਾ ਹੈਪੀ, ਉਹਦੇ ਨਾਲ ਮੇਰੀ 2-2.5 ਸਾਲਾਂ ਦੀ ਸਾਂਝ ਆ।
ਹੂੰ। ਹੂੰ।
ਤੇ ਉਹ ਵੀ ਜਾਣੀ ਇੱਕ ਅੱਧੀ ਵਹਿੜ ਇਹੋ ਜਿਹੀ ਲੱਭ ਲੈਂਦਾ ਹੁੰਦਾ ਫਿਰਦਾ ਤੁਰਦਾ ਵੀ ਜਿਹੜੀ ਰਿਪੀਟਰ ਹੋਵੇ ਜਾਂ ਜਿਹਦੀ ਕੋਈ ਗੌਰ ਘੱਟ ਹੋਵੇ, ਉਹ ਚੰਗੀ ਹੋਵੇ, ਉਹ ਆਪਾਂ ਬਣਾ ਲਈਦੀ ਆ।
ਹੂੰ।
ਬਣਾ ਕੇ ਜਾਣੀ ਉਹ ਮਹਾਰਾਜ ਵੱਲੋਂ ਹੀ 2-3 ਸਾਲ ਹੋ ਗਏ, ਉਦੋਂ ਕੁ ਜਾ ਕੇ ਬਣ ਜਾਂਦੀ ਆ।
ਹੂੰ।
ਜਦੋਂ ਆਪਾਂ ਝੋਨਾ ਜਿਹਾ ਵੱਢਦੇ ਆ ਤੇ ਉਦੋਂ ਆਪਾਂ ਪੈਸੇ ਡੱਕੇ ਦੇਣੇ ਹੁੰਦੇ ਆ, ਵੇਚ ਕੇ ਤੇ ਪੈਸੇ ਦੇ ਆਈਦੇ।
ਹੂੰ।
ਉਹ ਸੌਖਾ ਰਹਿੰਦਾ ਕੰਮ।
ਅੱਛਾ।
ਇੱਕ ਅੱਧਾ ਪਸ਼ੂ ਐਂ ਵਿੱਚ ਦੀ ਆਈ ਜਾਵੇ, ਉਹ ਨਹੀਂ ਮੈਂ ਵੇਚਦਾ, ਵਹਿੜ ਲੈ ਲੈਣਾ।
ਅੱਛਾ।
ਮੱਝ ਨਹੀਂ ਆਪਾਂ ਕਿਤੇ ਹਜੇ ਤਾਈਂ ਵੇਚੀ।
ਹੂੰ।
ਚਲੋ ਗਾਂਹ ਵੇਖਾਂਗੇ ਹੁਣ ਕੀ ਬਣਦਾ, ਜਦੋਂ ਝੋਟੀਆਂ ਰਲ ਗਈਆਂ ਫਿਰ ਆਪਾਂ ਦੇਖੋ। ਹੁਣ ਆਪਾਂ ਗਾਂਹ ਸਿਸਟਮ ਖਰਚੇ ਵਧਣੇ ਘਟਣੇ ਤਾਂ ਹੈ ਨਹੀਂ, ਫਿਰ ਆਪਾਂ ਹੌਲੀ ਹੌਲੀ ਚਲਾਵਾਂਗੇ ਕੰਮ ਸਾਰੇ ਤਰ੍ਹਾਂ ਦਾ ਹੀ, ਜਿਵੇਂ ਵੀ ਹੋ ਸਕਿਆ।
ਹਾਂ। ਹੂੰ। ਜਿਵੇਂ ਕਈ ਬੰਦੇ ਭੱਜਦੇ ਆ ਪਸ਼ੂਆਂ ਦੇ ਕੰਮ ਤੋਂ, ਕਦੇ ਤੁਹਾਡਾ ਮਨ ਨਹੀਂ ਅੱਕਦਾ ਪਸ਼ੂਆਂ ਦੇ ਕੰਮ ਤੋਂ? ਕਈ ਤਾਂ ਗੋਹੇ ਤੋਂ ਡਰਦੇ ਹੁੰਦੇ ਆ, ਜਾਂ ਕਈ ਕਹਿੰਦੇ ਯਾਰ ਕੰਮ 'ਚ ਜ਼ੋਰ ਬਹੁਤ ਲੱਗਦਾ, ਕਿਤੇ ਪਸ਼ੂ ਨੇ ਇੱਧਰ ਖਿੱਚ ਲਿਆ ਉੱਧਰ ਖਿੱਚ ਲਿਆ ਹਨਾ।
ਇੱਕ ਤਾਂ ਜੀ ਇਹ ਬਿਨਾਂ ਸ਼ੌਂਕ ਤੋਂ ਇਹ ਕੰਮ ਨਹੀਂ ਹੁੰਦਾ। ਮੇਰੇ 'ਚ ਸ਼ੌਂਕ ਤਾਂ ਸੀਗਾ, ਚਲੋ ਮੈਂ ਤੋਰਿਆ ਕੰਮ ਜਿਵੇਂ ਮਰਜ਼ੀ ਤੋਰਿਆ, ਉਹ ਗੱਲ ਇੱਕ ਵੱਖਰੀ, ਮਜਬੂਰੀ ਵੱਸ ਲਾ ਲਓ ਜਦੋਂ ਹੁਣ ਬੰਦਾ ਕਿਤੇ ਕਰਨ ਜੋਗਾ, ਪਰ ਮੈਨੂੰ ਕਿਤੇ ਨਾ ਕਿਤੇ ਇਹਨਾਂ ਦਾ ਪਹਿਲਾਂ ਤੋਂ ਹੀ ਸ਼ੌਂਕ ਸੀ।
ਹੂੰ ਹੂੰ ਹੂੰ। ਕਦੇ ਮਨ ਨਹੀਂ ਅੱਕਿਆ ਤੁਹਾਡਾ?
ਮਨ ਨਹੀਂ ਆਕਦਾ ਜੀ, ਮਨ ਉਦੋਂ ਆਕਣੋਂ ਹਟਦਾ ਸਹੀ ਪੁੱਛੋਂ ਤਾਂ ਜਦੋਂ ਇਹਨਾਂ 'ਚੋਂ ਬਰਕਤ ਆ ਜੇ।
ਹੂੰ। ਹਾਂ।
ਜਦੋਂ ਕੋਈ ਵੀ ਚੀਜ਼ ਆ, ਕਿਸੇ ਵੀ ਕੰਮ 'ਚ ਆ, ਜਦੋਂ ਰੁਪਈਏ ਦੋ ਜੇਬ 'ਚ ਪੈਣ ਲੱਗ ਗਏ, ਉਦੋਂ ਤੁਸੀਂ ਮੰਨ ਲਓ ਵੀ ਬੰਦੇ ਦੀ ਥਕਾਵਟ ਵੀ ਲਹਿ ਜਾਂਦੀ ਹੈ ਤੇ ਵੀ ਬੰਦਾ ਊਂ ਵੀ ਜਾਣੀ ਫੇਰ ਨਹੀਂ ਫੇਰ ਬੰਦਾ।
ਹੂੰ ਹੂੰ
ਹੁਣ ਮੈਂ ਇਹਦੇ 'ਚ ਜਿੱਦਾਂ ਦਾ ਹੁਣ ਪਿਆ, ਮੇਰੀ ਹਰੇਕ ਸਾਲ ਵਾਂਗੂ ਹਰ ਰੋਜ਼ ਵਾਂਗੂ ਰੂਟੀਨ ਵੱਧਦੀ ਆ, ਘਟਦੀ ਨਹੀਂ, ਕਿਉਂਕਿ ਇਹ ਚੀਜ਼ਾਂ ਵੱਡੀਆਂ ਹੋਈ ਜਾਂਦੀਆਂ, ਸੂਆ ਨਵਾਂ ਪੈ ਜਾਂਦਾ ਜਦੋਂ ਝੋਟੀ ਪਹਿਲਣ ਜਾਂ ਹੋਰ ਨਵੀਆਂ ਰਾਲਣਗੀਆਂ, ਜ਼ੋਰ ਲਾਊਂਗਾ, ਉਹ ਫਿਰ ਚਾਅ ਜਿਹਾ ਮਨ 'ਚ ਰਹਿੰਦਾ, ਗੌਰ ਵੱਧ ਕਰਨੀ ਪੈਂਦੀ।
ਹੂੰ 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 ਹੂੰ
ਇਹ ਚੀਜ਼ ਗੌਰ ਤੋਂ ਬਿਨਾਂ ਹੈ ਨਹੀਂ। ਇਹ ਤਾਂ ਜੀ ਦਹੀ 15 ਮਿੰਟ ਹੀ ਵੀ ਹੁਣ ਮੈਂ ਕਈ ਵਾਰੀ ਉੱਧਰੋਂ ਆਉਣਾ, ਜੇ ਪਸ਼ੂ ਨੂੰ ਢਿੱਲ ਮਾਸਾ ਜਾਂ ਕਿਸੇ ਦੇ ਕੋਈ ਸੱਟ ਪੇਟ ਵੱਜੀ, ਉਹ ਮਹਾਰਾਜ ਵੱਲੋਂ ਪਹਿਲਾਂ ਮੱਥੇ ਵੱਜੂ।
ਹੂੰ ਹੂੰ ਹੂੰ
ਜਦੋਂ ਤੁਸੀਂ ਐਂਟਰੀ ਮਾਰੋਗੇ ਇੱਧਰ, ਭਲਾ ਮੈਂ ਸੁਬਾਹ ਹੀ ਆਵਾਂ, ਅੱਖਾਂ ਵੀ ਕਈ ਵਾਰੀ ਮੈਂ ਮੂੰਹ ਨਹੀਂ ਧੋਂਦਾ, ਇੱਥੇ ਆਉਣਾ ਆ ਖੇਲ ਬਣੀ ਆਪਣੇ, ਹਾਂ ਖੇਲ ਬਣੀ ਆ, ਉਹ ਪਹਿਲਾਂ ਮੈਂ ਇੱਥੇ ਆਉਣਾ ਤੇ ਫੇਰ ਬਾਥਰੂਮ ਵਗੈਰਾ ਕਰਕੇ ਤੇ ਮੁੜ ਕੇ ਮੂੰਹ ਧੋਣਾ, ਤੇ ਉਵੇਂ ਹੀ ਪਤਾ ਲੱਗ ਜਾਂਦਾ ਮਹਾਰਾਜ ਵੱਲੋਂ ਜਿਹੜੀ ਚੀਜ਼ ਤਕਲੀਫ 'ਚ ਹੋਊ।
ਹੂੰ। ਪਹਿਲਾਂ ਇੱਧਰ ਆਉਂਦੇ। ਹਾਂ। ਹੂੰ ਹੂੰ
ਇੱਕ ਦੋ ਵਾਰੀ ਮੈਂ ਅੱਗੇ ਮੈਂ ਘਾਟਾ ਖਾ ਲਿਆ ਸੀ ਪਿਛਲੇ ਸਾਲ, ਪਸ਼ੂ ਵਿੱਚ ਬੰਨ੍ਹ ਲਏ ਤੇ ਪੱਠੇ ਪਾਉਣ ਲੱਗ ਗਿਆ, ਸੂਣ ਵਾਲੀ ਝੋਟੀ ਸੀ, ਹੈਲ ਜੋੜਨ ਨਾਲ ਬੱਚਾ ਵਿੱਚ ਸੱਟ ਗਈ।
ਹੂੰ ਹੂੰ।
ਉਹ ਤਾਂ ਕੁਦਰਤੀ ਲੋਟ ਆ ਗਿਆ, ਮੱਝਾਂ ਦਾ ਸੂਆ ਪਿਆ ਬਈ, ਇੱਕ ਝੋਟੀ ਇੱਕ ਦਿਨ ਪਹਿਲਾਂ ਹੀ ਸੂਈ ਸੀ, ਉਹ ਕਟਰੂ ਉਹਦੇ ਥੱਲੇ ਲਾਇਆ ਲਵੇੜ ਲਵੂੜ ਕੇ, ਤੇ ਨਹੀਂ ਤਾਂ ਕੰਮ ਹੋ ਗਿਆ ਸੀ।
ਅੱਛਾ ਅੱਛਾ।
ਐਂ ਨਹੀਂ ਕੋਈ ਗੱਲ, ਪਰ ਉਹ ਕਰਨ ਕਰਾਉਣ ਵਾਲਾ ਤਾਂ ਵਾਹਿਗੁਰੂ ਆ ਵੀ ਜਾਣੀ ਬਾਹਲੇ ਪਸ਼ੂਆਂ 'ਚ ਐਂ ਕਈ ਚੀਜ਼ਾਂ ਦੇ ਪਰਦੇ ਢਕੇ ਜਾਂਦੇ ਆ।
ਹੂੰ ਹੂੰ। ਹਾਂ, ਜਿਵੇਂ ਹੁਣ ਕਈ ਬੰਦੇ ਨੂੰ ਜਿਵੇਂ ਤੁਹਾਨੂੰ ਸ਼ੌਂਕ ਆ ਹਨਾ, ਕੋਈ ਹੋਰ ਕੰਮ ਕਰਦੇ ਫਿਰ ਰਹਿੰਦੀ ਆ ਖਿੱਚ ਜੀ ਵੀ ਨਹੀਂ ਯਾਰ ਪਸ਼ੂਆਂ 'ਚ ਜਾਵਾਂ ਪਹਿਲਾਂ।
ਹਾਂ ਨਹੀਂ ਵਾਧੂ ਜੀ, ਮੈਂ ਤਾਂ ਕਿਤੇ ਰਿਸ਼ਤੇਦਾਰੀ 'ਚ ਵੀ ਉੱਠ ਜਾ ਤੇ ਆਥਣ ਨੂੰ ਐਂ ਹੋਣ ਲੱਗ ਜਾਂਦਾ।
ਹੂੰ ਹੂੰ।
ਅੱਗੇ ਨਾ ਮੈਂ ਜਦੋਂ ਮੇਰੇ ਸੱਟ ਵੱਜੀ ਵੱਜੀ ਤੇ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਉੱਥੇ 8-8 10-10 ਦਿਨ ਵੀ ਚੱਲ ਬੰਦੇ ਦਾ ਬਦਲ ਹੋ ਜਾਂਦਾ, ਉਦੋਂ ਮੈਂ ਨਹੀਂ ਸੀ ਇੰਨਾ ਸਟਰੋਂਗ ਦਿਮਾਗ ਤੌਰ 'ਤੇ, ਕਿਉਂ ਸਾਰੇ ਵੱਧ ਕਰਦੇ, ਅਗਲਾ ਕਹਿੰਦਾ ਜੇ ਇਹਦੇ ਚਿੱਤ ਜੇ ਸਾਨੂੰ ਮਾੜਾ ਵੇਖੂ ਤੇ ਇਹਦੇ ਚਿੱਤ 'ਚ ਵੀ ਮਾੜੀ ਜਾਊ।
ਹਾਂ। ਹੂੰ ਹੂੰ
ਘਰਦਿਆਂ ਨੇ ਵੀ ਇੱਥੋਂ ਮੈਨੂੰ ਤੋਰ ਦੇਣਾ ਵੀ ਚੱਲ ਤੂੰ ਉੱਥੇ ਲਾਇਆ 10 ਦਿਨ।
ਹੂੰ।
ਤੇ ਹੁਣ ਤੁਸੀਂ ਇਹ ਵੇਖ ਲਓ ਵੀ ਭਲਾ ਉਹ ਮੈਨੂੰ ਫੋਨ ਵੀ ਲਾਈ ਜਾਣ ਵੀ ਮੈਂ ਜਾ ਕੇ ਜਵਾਕ ਲੈ ਆਊਂ, ਵੀ ਅਪ ਡਾਊਨ ਵਾਲਾ ਕੰਮ ਹੁੰਦਾ, ਜੇ ਮੈਂ ਜਾਊਂਗਾ ਵੀ ਆਪਦਾ ਸ਼ਾਮ ਵਾਲਾ ਕੰਮ ਨਿਬੇੜ ਕੇ ਸੁਬਾਹ ਵਾਲਾ ਕਰ ਲੈਂਦੇ ਆ, ਮੇਰਾ ਭਰਾ ਕਰਾ ਦਿੰਦਾ ਨਾਲ ਇੱਕ ਡੰਗ, ਉਹਨੂੰ ਕਹਿ ਜਾਂਦਾ ਵੀ ਬਾਈ ਬਣਿਆ ਸਾਂਭ ਲਿਓ, ਤੇ ਅਗਲੇ ਆਥਣ ਤੋਂ ਪਹਿਲਾਂ ਘਰੇ ਪਹੁੰਚਣਾ, ਜਿਵੇਂ ਮਰਜ਼ੀ ਪਹੁੰਚਾ, ਬਾ ਆ ਕੇ ਆਈ ਪਸ਼ੂ ਹੀ ਲਿੱਸੇ ਲੱਗੀ ਜਾਂਦੇ ਆ, ਸਹੁੰ ਲੱਗੇ ਪਸ਼ੂ ਆਏ ਲੱਗਣਗੇ।
ਹਾਂ। ਹੂੰ। ਅੱਛਾ। ਹੂੰ ਹੂੰ। ਅੱਛਾ। ਹਾਂ
ਜੇ ਮੰਨ ਲਓ ਵੀ 8 ਤੋਂ 10 ਘੰਟੇ ਪਾਸੇ ਹੋ ਗਿਆ ਵੀ ਖਣੀ ਇਹਨਾਂ ਨੇ ਪੱਠਾ ਉਨਾ ਪਾਇਆ ਜਾਂ ਦਾਣਾ ਘੱਟ ਪਾਇਆ, ਵੀ ਐ ਪਸ਼ੂ ਉਧਰੇ ਉਧਰੇ ਜਿਹੇ ਲੱਗੀ ਜਾਂਦੇ।
ਹਾਂ। ਹੂੰ। ਹਾਂ।
ਫਿਰ ਮੈਨੂੰ ਘੱਟੋ ਘੱਟ 2 ਦਿਨ ਇਸੇ ਚੀਜ਼ 'ਚ ਹੀ ਦਿਮਾਗ ਨੂੰ ਲਾਉਣਾ ਪੈਂਦਾ, ਫਿਰ ਉਹ ਅੱਖਾਂ ਜੀਆਂ ਨੂੰ ਸ਼ਾਂਤੀ ਮਿਲਦੀ ਵੀ ਹਾਂ ਹੁਣ ਫੇਰ ਆ ਗਏ ਸੈੱਟ ਜੇ ਕੰਮ, ਐਂ ਹੋ ਜਾਂਦਾ।
ਹੂੰ ਹੂੰ। ਜੇ ਆਪਾਂ ਕਮਾਈ ਦੀ ਰੇਸ਼ੋ ਕੱਢਣੀ ਹੋਵੇ, ਕਿੰਨੀ ਕੁ ਕਮਾਈ ਹੋ ਜਾਂਦੀ ਹੈ ਪਸ਼ੂਆਂ 'ਚ ਤੁਹਾਨੂੰ?
ਕਮਾਈ ਯਾਰ ਮੈਂ ਨਹੀਂ, ਦੇਖੋ ਮੈਂ ਬਰੀਕੀ ਵਾਲਾ ਉਹ ਕੰਮ ਨਹੀਂ ਕੀਤਾ, ਕਈ ਬਾਹਲੇ ਨਾਪ ਤੋਲ ਕੇ ਕਾਪੀਆਂ 'ਤੇ ਨਹੀਂ ਲਿਖ ਜੇ ਲੈਂਦੇ ਹੁੰਦੇ ਵੀ ਐਂ ਜਾਓ, ਉਹ ਡੈਰੀ ਆਉਂਦੀ ਆ, ਉਹ ਮਾਂ ਪਿਓ ਦੇ ਹੱਥ ਖਾਤੇ ਮੇਰੇ 'ਚ ਪਾ ਦੇਣੀ ਆ ਉਹਨਾਂ ਨੇ, ਮੇਰੇ ਉਹ ਐਪ ਜੀ ਚੱਲਦੀ ਆ ਤੇ ਵਰਤਣੇ ਉਹਨਾਂ ਨੇ ਜਿੱਥੇ ਜਿਹਦੇ ਦੇਣੇ।
ਹਾਂ ਹਾਂ ਹਾਂ। ਹੂੰ ਹੂੰ। ਹਾਂ।
ਮੇਰੀ ਤਾਂ ਇਹ ਹੁੰਦੀ ਮੈਂ ਤਾਂ ਪਹਿਲਾਂ ਖੱਡਾਂ ਭਰਦਾ ਹੁੰਦਾ, ਜੇ ਮੇਰੇ ਹਿਸਾਬ ਨਾਲ ਚੱਲਣ ਤੇ ਘਰ ਦੇ ਤਾਂ ਖਰਚੇ ਨੂੰ ਬੈਠੇ ਰਹਿਣ ਵੀ।
ਹੂੰ, ਦੇਣੇ ਲੈਣੇ। ਹੂੰ
ਜਾਣੀ ਬਹੁਤ ਸੋਹਣਾ ਸਿਆਲਾਂ 'ਚ ਆਪਣਾ ਜਦੋਂ ਦੁੱਧ ਪਸ਼ੂ ਸੂਏ ਵੇ ਹੀ ਤਕਰੀਬਨ 45-50 ਦੇ ਵਿੱਚ 10 ਦਿਨਾਂ ਦਾ ਦੁੱਧ ਆ ਜਾਂਦਾ।
ਹੂੰ।
ਹੂੰ
ਤੇ 6 ਕੁ ਮੱਝਾਂ ਸੀ ਉਦੋਂ ਤੇ 2-3 ਗਾਈਆਂ ਸੀ।
ਹੂੰ
ਤੇ ਐਰਕੀ ਤਾਂ ਕਿਰਪਾ ਵਾਹਿਗੁਰੂ ਦੀ, ਸੁੱਖ ਰੱਖੇ ਮਹਾਰਾਜ, ਤੇ ਆਪਾਂ ਰੂਟੀਨ 'ਚ ਵਧਾਂਗੇ। ਸੋਹਣੀ ਕਮਾਈ ਹੈ, ਜੇ ਇੱਕ ਦਸੀ ਖਾ ਵੀ ਜਾਣਗੀਆਂ, 2-3 ਬਚਾਉਂਦੀਆਂ ਯਾਰ, ਦੋ ਤਾਂ ਬਚਾਉਂਦੀਆਂ ਹੀ।
ਹੂੰ। ਬਚਾਉਂਦੇ ਹੂੰ, ਜਾਣੀ ਘਾਟੇ ਵਾਲਾ ਸੌਦਾ ਨਹੀਂ।
ਨਹੀਂ, ਘਾਟੇ ਵਾਲਾ ਮੈਂ ਤਾਂ ਨਹੀਂ ਮੰਨਦਾ।
ਹੂੰ
ਦੇਖੋ, ਸਾਰੇ ਖਰਚੇ ਲਾ ਕੇ ਤਾਂ ਨਹੀਂ ਤੁਰਿਆ ਜਾਂਦਾ ਫਿਰ ਤਾਂ। ਹੁਣ ਦੇਖੋ, ਜੇ ਮੈਂ ਹੁਣ ਇਹਨਾਂ ਨੂੰ ਉਵੇਂ ਲਾਵਾਂ ਤੇ ਹੁਣ ਮੈਂ ਵੇਚਦਾ ਵੀ ਕੁਛ ਨਹੀਂ ਨਾ ਫਿਰ। ਜੇ ਮੈਂ ਉਸ ਪੱਖੋਂ ਜੇ ਪੂਰਾ ਹਿਸਾਬ ਕਿਤਾਬ ਖਰਚੇ ਦਾ, ਤੂੜੀ ਦਾ, ਪੱਠੇ ਦਾ, ਘੱਟ ਪਸ਼ੂਆਂ 'ਚ ਬਾਈ ਕੋਈ ਬਚਤ ਨਹੀਂ, ਤੈਨੂੰ ਸਿੱਧੀ ਗੱਲ ਦੱਸਦਾ।
ਹੂੰ ਹੂੰ ਹੂੰ। ਘੱਟ।
ਪਰ ਇੱਥੋਂ ਤੱਕ ਆਉਣ ਲਈ ਕਰਨਾ ਬਹੁਤ ਔਖਾ ਪੈਂਦਾ, ਸਮਾਂ ਬਹੁਤ ਲੱਗਦਾ।
ਹੂੰ।
ਮੈਂ ਪੂਰੀ ਤੰਗੀ 'ਚ ਜਦੋਂ ਮੈਂ ਲੋਕਾਂ ਦੇ ਪੈਸੇ ਦੇਣੇ ਹੀ, ਘਰੇ ਲੋਕ ਗੇੜਾ ਹੀ ਮਾਰਦੇ ਸੀ ਨਾ, ਉਹਨਾਂ ਟਾਈਮਾਂ 'ਚ ਮੈਂ ਉਧਾਰ ਮੱਝਾਂ ਲਈਆਂ ਵਾ।
ਬਿਲਕੁਲ। ਹੂੰ
ਜਿਉਂਦੇ ਰਹਿਣ ਉਹ ਜਿਹੜੇ ਬਾਈ, ਉਹਨਾਂ ਟਾਈਮਾਂ 'ਚ ਸੰਗਲ ਖੁੱਲ੍ਹਾਈ ਗਏ।
ਹੂੰ। ਸਹੀ ਗੱਲ ਹੈ।
ਮੈਂ ਤਾਂ ਉਹਨਾਂ ਦਾ ਧੰਨ, ਮੇਰੇ ਪੈਰ ਲੱਗ ਗਏ।
ਹੂੰ
ਪੈਸੇ ਉਹਨਾਂ ਨੂੰ ਮੈਂ ਦਿੱਤੇ ਭੂਰਾ ਭੂਰਾ ਕਰਕੇ। ਮੈਂ ਤੁਹਾਡੇ ਚੈਨਲ ਰਾਹੀਂ ਆ ਨਾ, ਮੈਂ ਝੂਠ ਮਾਰਦਾ ਹੀ ਨਾ, ਆਪਾਂ ਮਾਰਨਾ।
ਹੂੰ। ਨਹੀਂ, ਸੱਚੀ ਗੱਲ ਕਰਨੀ ਚਾਹੀਦੀ, ਬਿਲਕੁਲ, ਹਾਂ।
ਹਾਂ, ਬਥੇਰਾ ਵੇਲਾ ਕਵੇਲਾ ਹੋਇਆ, ਪਰ ਮਹਾਰਾਜ ਨੇ ਸੁਣ ਲਈ ਆਪਣੀ।
ਹੂੰ ਹੂੰ
ਜਿਵੇਂ ਵੀ ਅੱਜ ਆਪਦਾ ਵਧੀਆ ਤੋਰੀ ਬੈਠੇ ਆ, ਝੋਟੀਆਂ ਰਲ ਜਾਣਗੀਆਂ, ਫਿਰ ਦੇਖਾਂਗੇ ਕੀ ਬਣੂ।
ਹੂੰ ਹੂੰ।
ਹਾਂਜੀ।
ਅੱਛਾ, ਕਦੇ ਮਨ 'ਚ ਹੁਣ ਤਾਂ ਨਹੀਂ ਖਿਆਲ ਆਇਆ ਵੀ ਮੇਰੇ ਇੱਕ ਅੰਗ ਹੈ ਨਹੀਂ, ਵੀ ਕਈ ਵਾਰੀ ਆ ਜਾਂਦਾ, ਜਾਂ ਇੱਕ ਹੀ ਆ ਹੁਣ?
ਨਹੀਂ ਨਹੀਂ, ਹੁਣ ਨਹੀਂ ਜੀ, ਹੁਣ ਆਏ ਆ, ਅੱਗੇ ਤਾਂ ਮੈਂ ਸੁੱਤਾ ਪਿਆ ਜਦੋਂ ਉੱਠਣਾ ਤੇ ਜਿਵੇਂ ਆਪਾਂ ਅੱਗੇ ਹੁੰਦੇ ਸੀਗੇ ਤੇ ਮੈਂ ਪੜਾਕ ਦੇਣੇ ਉੱਠਣਾ ਵੀ ਚੱਲ ਉੱਠ ਕੇ ਲੱਗ ਗਏ ਕੰਮ ਤੇ, ਤੇ ਦੇਖਣਾ ਵੀ ਹੈ ਹੀ ਕੁਛ ਨਹੀਂ, ਉਦੋਂ ਮਨ ਮਨ ਭਰ ਆਉਂਦਾ ਸੀ।
ਹਾਂ। ਹੂੰ
ਹੁਣ ਬੱਚਿਆਂ 'ਚ ਰਹੀਦਾ, ਹੁਣ ਤਾਂ ਰੂਟੀਨ ਆ। ਮੈਂ ਤਾਂ ਰਾਤ ਬਰਾਤੇ ਵੀ ਗੇੜਾ ਆਈਂ ਦੇ ਲੈਣਾ ਜਦੋਂ ਕੋਈ ਮਾੜੀ ਮੋਟੀ ਜੀ ਕਿਤੇ ਉੱਠੇ, ਤੇ ਨਹੀਂ ਤਾਂ ਵੀ ਜਾਣੀ ਵਧੀਆ ਆਪਦਾ ਸੁਬਾਹ ਉੱਠੀਦਾ, ਕੰਮ ਲੱਗ ਜਾਈਦਾ, ਜਿੱਥੇ ਜਾਣਾ ਮਾੜਾ ਮੋਟਾ ਜਾ ਆਈਦਾ ਤੇ ਆਪਦਾ ਬਸ ਸੋਹਣਾ ਕਰੀ ਜਾਂਦਾ।
ਹੂੰ ਹੂੰ ਹੂੰ
ਮੈਂ ਇਹਦਾ ਬਾਹਲਾ ਨਹੀਂ ਲੈਂਦਾ। ਕਈ ਚੀਜ਼ਾਂ 'ਚ ਫੀਲਿੰਗ ਆਉਂਦੀ ਜਦੋਂ ਅਗਲਾ ਨਹੀਂ ਅਹਿਸਾਸ ਕੋਈ ਕਰਾ ਦਿੰਦਾ ਆਪਦਾ, ਫਿਰ ਉਦੋਂ ਮਨ ਚਿੱਤ ਤੇ ਕਿਤੇ ਚੜ੍ਹ ਜਾਂਦੀ ਹੈ ਯਾਰ ਵੀ ਹਨਾ ਵੀ ਖਣੀ ਆਪਾਂ ਐਂ ਹੋ ਗਏ ਤੇ ਤਾਂ, ਪਰ ਫਿਰ ਮਨ ਨੂੰ ਇੱਕ ਹੁਲਾਰਾ ਦਿੱਤਾ ਵੀ ਗੁਰੂ ਰਾਮਦਾਸ ਦੇ ਲੜ ਲੱਗ ਗਏ।
ਹੂੰ। ਹਾਂ।
ਐਰਕੀ ਜਦੋਂ 24 ਬੀਤਿਆ ਤੇ 25 ਐਰਕੀ ਆਪਾਂ ਹਰਿਮੰਦਰ ਸਾਹਿਬ ਗਏ ਸੀ, ਤੇ ਐਰਕੀ ਸਾਰੇ ਹੀ ਮੈਂ ਝੋਲੀ ਅੱਡ ਕੇ ਉੱਥੇ ਸਾਰਾ ਕੁਝ ਮੰਗਿਆ ਹੈ ਤੇ ਆਪਾਂ ਮੈਂ ਕਿਸੇ ਦਰ ਤੇ ਨਹੀਂ ਜਾਣਾ।
ਹੂੰ ਹੂੰ
ਤੇ ਉਦੋਂ ਦਾ ਮੈਨੂੰ ਪਤਾ ਵੀ ਮੈਨੂੰ ਬਹੁਤ ਜ਼ਿਆਦਾ ਸੁੱਖ ਵੀ ਆ, ਸ਼ਾਂਤੀ ਵੀ ਆ ਤੇ ਬਰਕਤ ਵੀ ਬਹੁਤ ਆ ਉਹਦੇ।
ਹੂੰ ਹੂੰ ਹੂੰ। ਕੰਮ ਨੂੰ ਜਾਣੀ ਐਂ ਪੂਰਾ ਬੜਕ ਮਾਰ ਕੇ ਪੈਂਦੇ ਹੋ, ਕੰਮ ਨੂੰ ਖਿੱਚੀ ਫਿਰਦੇ ਹੋ।
ਹਾਂ, ਪੂਰਾ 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 ਕੰਮ ਨੂੰ ਤਾਂ ਜੀ ਐਂ ਕਹੀਦਾ ਵੀ ਬਸ ਵੀ ਤੂੰ ਹਟ ਜਾ ਪਿੱਛੇ, ਹੁਣ ਤਾਂ ਲੱਗ ਗਏ।
ਅੱਛਾ।
ਕੰਮ ਵਾਲੀ ਨਹੀਂ ਮੈਨੂੰ ਕੋਈ ਟੈਨਸ਼ਨ, ਬਸ ਘਰੇ ਦਾ ਸੁੱਖ ਸ਼ਾਂਤੀ ਚਾਹੀਦੀ ਹੈ ਜੀ, ਇੱਕ ਕਲੇਸ਼ ਨਾ ਹੋਵੇ।
ਹੂੰ
ਮੈਂ ਤਾਂ ਇਹ ਆ ਨਾ, ਕੰਮ ਤਾਂ ਕੰਮ ਦੀ ਨਹੀਂ ਆਪਾਂ ਨੂੰ ਕੋਈ ਵੀ ਟੈਨਸ਼ਨ।
ਹੂੰ
ਜਦੋਂ ਸ਼ਾਂਤੀ ਆ, ਏਕਾ, ਬਰਕਤ ਆ, ਫਿਰ ਬੰਦੇ ਦਾ ਮਨ ਹੀ ਇੰਨਾ ਕੁ ਲੱਗੂਗਾ ਵੀ ਤੁਸੀਂ ਗੱਲ ਜਾਣਦੇ।
ਹੂੰ। ਬਿਲਕੁਲ।
ਆਏਂ ਆ ਚੱਕਰ, ਇਹ ਨਹੀਂ ਕੋਈ ਚੱਕਰ ਹੈ।
ਜਾਣੀ ਹੁਣ ਵਧੀਆ ਜ਼ਿੰਦਗੀ ਲੰਘ ਰਹੀ ਆ।
ਵਧੀਆ ਵਧੀਆ, ਕਿਰਪਾ ਜੀ। ਹੁਣ ਤਾਂ ਐਵੇਂ ਕਈ ਮੈਨੂੰ ਆਉਂਦੇ ਹੁੰਦੇ ਆ ਫੋਨ, ਜਾਂ ਕਈ ਵਾਰੀ ਰਿਸ਼ਤੇਦਾਰੀ 'ਚ ਰਿਲੇਟਿਵ ਕਿਤੇ ਕੋਈ ਗੱਲਬਾਤ ਮੇਰੇ ਨਾਲ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ
ਜਦੋਂ ਦੇਖੋ ਕਿਸੇ ਦੇ ਵੀ ਨਵੀਂ ਚੀਜ਼ ਹੋਣੀ ਹੈ ਨਾ, ਤੰਦਰੁਸਤੀ ਦੇ ਵਿੱਚ ਬੰਦਾ ਤੇ ਕੋਈ ਚੀਜ਼ ਉੱਠ ਜੇ, ਉਦੋਂ ਬੰਦੇ ਨੂੰ ਠੇਸ ਤਾਂ ਕੇਰਾਂ ਬਾਈ ਆਉਂਦੀ ਆਉਂਦੀ, ਉਹਦੇ 'ਚ ਉੱਭਰਨ ਲਈ ਟਾਈਮ ਤਾਂ ਲੱਗਦਾ।
ਹੂੰ ਹੂੰ ਠੇਸ ਤਾਂ ਪਹੁੰਚਦੀ ਹੈ ਬਹੁਤ। ਹਾਂ।
ਮੈਂ ਵੀ ਹੁਣ ਅੱਜ ਹੀ ਤਾਂ ਨਹੀਂ ਬਣ ਕੇ ਬਹਿ ਗਿਆ ਵੀ ਜਾਣੀ ਜਦੋਂ ਮੈਨੂੰ ਅੰਦਰੇ ਅੰਦਰ ਐਂ ਹੋ ਗਿਆ ਵੀ ਹਾਂ ਯਾਰ ਵੀ ਹੁਣ ਇੱਦੂ ਹੁਣ ਇਹਨੂੰ ਥੋੜ੍ਹੀ ਲੈ ਕੇ ਬੈਠੇ ਰਹਿਣਾ, ਜਵਾਕ ਸੀ ਪਾਲਣੇ ਆ ਬਾਈ, ਉਹ ਵੀ ਮੁੜ ਕੇ ਫਿਰ ਜਵਾਕ ਹਨਾ, ਇਹ ਫਿਰ ਉਹ ਸਾਰੀ ਚੀਜ਼ ਨੂੰ ਵੇਖ ਕੇ ਹੁਣ ਮਨ ਕਠੋਰ ਆ।
ਹੂੰ ਹੂੰ ਹੂੰ।
ਮੈਂ ਤਾਂ ਹੁਣ ਮੇਲਿਆਂ 'ਤੇ ਇੱਕ ਲੱਤ ਨਾਲ ਹੀ ਅੱਗੇ ਚਲਿਆ ਚੁਲਿਆ ਜਾਂਦਾ ਸੀ, ਐਂ ਤੁਰੇ ਫਿਰਦਾ ਸੀ।
ਅੱਛਾ। ਹੂੰ।
ਹਾਂ ਆਹੀ ਆ, ਹੁਣ ਤਾਂ ਚੱਲ ਲੱਤ ਲਵਾਈ ਵੀ ਆ ਵਧੀਆ, ਆਪਦਾ ਕਿਰਪਾ ਵਾਹਿਗੁਰੂ ਦੀ।
ਠੀਕ।
ਹਾਂਜੀ, ਪੂਰਾ ਪੂਰਾ ਟੈਨਸ਼ਨ ਹੀ ਨਹੀਂ।
ਖੁਸ਼ ਹੋ ਜਾਣੀ ਆਪਦੀ ਜ਼ਿੰਦਗੀ। ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਟਾਈਮ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ ਬਾਈ, ਜਿਹੜੇ ਤੁਸੀਂ ਆਪਦਾ ਟਾਈਮ ਕੱਢ ਕੇ ਸਾਡੇ ਕੋਲੇ ਆਏ।
ਹੂੰ। ਹਾਂ ਜੀ, ਸ਼ੁਕਰੀਆ।
ਹਾਂਜੀ।
ਤਾਂ ਆਪਾਂ ਗੱਲਬਾਤ ਕੀਤੀ ਆ ਅਮਨਦੀਪ ਹੋਣਾ ਨਾਲ, ਜਿਹੜੇ ਰਾਮੂ ਵਾਲਾ ਪਿੰਡ ਦੇ ਰਹਿਣ ਵਾਲੇ ਨੇ, ਮੋਗਾ ਜ਼ਿਲ੍ਹੇ ਦਾ ਪਿੰਡ ਆ। ਤਾਂ ਕਿਵੇਂ ਲੱਗੀਆਂ ਗੱਲਾਂ ਬਾਤਾਂ? ਕੀ ਤੁਸੀਂ ਵੀ ਇਹਨਾਂ ਦੀ ਕਹਾਣੀ ਸੁਣ ਕੇ ਪੋਜ਼ਿਟਿਵ ਹੋਏ ਹੋ? ਤੁਹਾਨੂੰ ਵੀ ਮੋਟੀਵੇਸ਼ਨ ਮਿਲੀ ਆ? ਤੁਸੀਂ ਵੀ ਉਤਸ਼ਾਹਿਤ ਹੋਏ ਹੋ ਕਿ ਹਾਂ, ਜੇਕਰ ਕੁਝ ਹੋਇਆ ਤਾਂ ਅਸੀਂ ਉਹਨੂੰ ਰਿਕਵਰੀ ਕਰ ਸਕਦੇ ਹਾਂ, ਜੇ ਕੋਈ ਸੱਟ ਲੱਗ ਗਈ ਜਾਂ ਕੋਈ ਨਿਰਾਸ਼ ਆ ਜ਼ਿੰਦਗੀ ਤੋਂ, ਤਾਂ ਅਸੀਂ ਉੱਭਰ ਸਕਦੇ ਹਾਂ ਉਸ ਚੀਜ਼ ਚੋਂ। ਤਾਂ ਇਹ ਬਾਈ ਹੁਣਾਂ ਦੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ, ਕਿਵੇਂ ਲੱਗੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।